ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਕਿ ਧਰਨੇ ਪੰਜਾਬ ਦਾ ਨੁਕਸਾਨ ਕਰ ਰਹੇ ਆ। ਇਸ ਵਾਰ ਜਿਹੜਾ ਪੰਜਾਬ ਬੰਦ ਹੋਇਆ ਸੀ, ਉਹ ਨੇ ਸੌ ਕਰੋੜ ਦਾ ਪੰਜਾਬ ਨੂੰ ਨੁਕਸਾਨ ਦਿੱਤਾ।
ਮੈਂ ਕਹਿੰਦਾ ਦੁਕਾਨਦਾਰਾਂ ਨੂੰ ਵੀ ਜਦੋਂ ਤੁਸੀਂ ਪਿੱਛੇ ਥੋੜ੍ਹਾ ਜਿਹਾ ਪਿੱਛੇ ਜਾ ਵੜੋ, ਦੋ ਕੁ ਸਾਲ ਪਿੱਛੇ ਜਾਓ, ਉਦੋਂ ਕਰੋਨਾ ਵਰਗੀ ਮਹਾਮਾਰੀ ਬਿਮਾਰੀ ਆਈ, ਉਦੋਂ ਤਿੰਨ ਮਹੀਨਿਆਂ ਦੀ ਪੂਰੀ ਵੱਡੀ ਟਰਨ ਦੁਕਾਨਦਾਰਾਂ ਨੇ ਬੰਦ ਰੱਖਿਆ। ਤਿੰਨ ਮਹੀਨੇ ਤਿੰਨ ਮਹੀਨੇ ਬੰਦ ਰਹੇ। ਉਹ ਦੁਕਾਨਦਾਰਾਂ ਨੇ ਉਹਦਾ ਜਿਹੜਾ ਸੰਤਾਪ ਹੈ ਉਹ ਭੋਗਿਆ ਕਿ ਨਹੀਂ ਭੋਗਿਆ? ਇਹ ਸਾਡਾ ਕਿਸਾਨ ਤੇ ਮਜ਼ਦੂਰ ਦਾ ਤੇ ਦੁਕਾਨਦਾਰ ਦਾ ਇੱਕ ਪੁਰਾਣਾ ਗੱਠਜੋੜ ਹੈ, ਜਿਹਨੂੰ ਆਪਾਂ ਨਹੁੰ ਮਾਸ ਦਾ ਰਿਸ਼ਤਾ ਕਹਿੰਦੇ ਹਾਂ। ਇਹ ਗੱਲਾਂ ਕਰਕੇ ਉਤਲੀਆਂ ਪੁਤਲੀਆਂ ਸਾਡੇ ਦੁਕਾਨਦਾਰਾਂ ਨੇ, ਕਿਸੇ ਨੇ ਵੀ ਨਹੀਂ ਕਿਹਾ, ਇੱਕ ਦੁਕਾਨਦਾਰ ਨੇ ਕਿਹਾ ਤੁਸੀਂ ਸਾਬਤ ਕਰਾਓ ਮੈਨੂੰ। ਇਸ ਕਰਕੇ ਮੈਂ ਕਹਿੰਦਾ ਦੁਕਾਨਦਾਰ ਕੋਈ ਵੀ ਨਹੀਂ ਕਹਿੰਦਾ। ਅਸੀਂ ਜਦੋਂ ਵੀ ਸਾਡੇ ਭਾਈਚਾਰੇ ਤੇ ਕਿਸੇ ਦੇ ਵੀ ਭੀੜ ਪੈਂਦੀ ਹੈ, ਅਸੀਂ ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹਾਂ। ਇਹਦੇ ਵਿੱਚ ਕੋਈ ਵੀ ਨਹੀਂ, ਚਾਹੇ ਮੁੱਖ ਮੰਤਰੀ ਪੰਜਾਬ ਕਹੀ ਜਾਵੇ ਸੌ ਕਰੋੜ ਦਾ ਨੁਕਸਾਨ ਹੋ ਗਿਆ, ਚਾਹੇ ਪ੍ਰਧਾਨ ਮੰਤਰੀ ਕਹੀ ਜਾਵੇ ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ। ਸਾਡਾ ਨੁਕਸਾਨ ਤਾਂ ਉਦੋਂ ਹੋਊਗਾ ਆਪਣਾ ਸ਼੍ਰੀਮਾਨ ਜੀ, ਜਦੋਂ ਪੱਕੇ ਤੌਰ 'ਤੇ ਸਾਨੂੰ ਐਮ ਐਸ ਪੀ ਨਾ ਮਿਲੀ। ਜੇ ਤਾਂ ਰੋਜ਼ ਦਾ ਧਰਨਾ ਹੋਵੇ ਨਾ, ਰੋਜ਼ ਆਪਾਂ ਨੂੰ ਇਹ ਬੰਦ ਕਰਨ ਨੂੰ ਕਹਿਣ, ਫਿਰ ਤਾਂ ਮੰਦਭਾਗਾ। ਜੇ ਕਿਤੇ ਮਹੀਨੇ ਤੋਂ, ਛੇ ਮਹੀਨਿਆਂ ਤੋਂ, ਸਾਲ ਤੋਂ ਸਾਡੇ ਕਿਸੇ ਭਾਈਚਾਰੇ ਦੇ ਉੱਤੇ ਭੀੜ ਪਈ ਆ। ਇੱਕ ਮਿੰਟ, ਮੈਂ ਦੁਕਾਨਦਾਰਾਂ ਨੂੰ ਇੱਥੇ ਹਟ ਕੇ ਪੁੱਛਣਾ ਚਾਹੁੰਦਾ ਵੀ ਜਿਹੜੇ ਦੁਕਾਨਦਾਰ ਵੀਰ ਆ ਸਾਡੇ, ਉਹ ਜਦੋਂ ਕਿਤੇ ਮੰਨ ਕੇ ਚੱਲੋ ਸਾਡੇ ਸੜਕਾਂ 'ਤੇ ਪਾਣੀ ਖੜ੍ਹ ਜਾਂਦਾ, ਕੋਈ ਸੜਕ ਟੁੱਟੀ ਹੁੰਦੀ ਹੈ ਜਾਂ ਕੋਈ ਹੋਰ ਕੋਈ ਮੰਦਭਾਗੀ ਗੱਲ ਹੁੰਦੀ, ਉਦੋਂ ਵੀ ਅਸੀਂ ਧਰਨਾ ਲਾਉਣੇ ਆ, ਉਹਨਾਂ ਦੇ ਵਿੱਚ ਮੈਂ ਵੀ ਹੁੰਦਾ, ਪਰ ਉਦੋਂ ਉਦੋਂ ਸਾਡਾ ਨੁਕਸਾਨ ਨਹੀਂ ਹੁੰਦਾ। ਲੜਾਈ ਕਿਹਦੇ ਨਾਲ ਹੈ? ਹਿੰਦੁਸਤਾਨ ਗੌਰਮੈਂਟ ਨਾਲ ਹੈ, ਕੋਈ ਆਮ ਨਹੀਂ ਹੈ। ਜਿਹੜੀ ਪੰਜਾਬ ਦੀ ਗੌਰਮੈਂਟ ਉਹਦੀ
ਮਾਨ ਸਾਹਿਬ ਤਾਂ ਹੀ ਤਾਂ ਕਹਿੰਦੇ ਨੇ ਵੀ ਲੜਾਈ ਸੈਂਟਰ ਨਾਲ ਹੈ, ਬੰਦ ਪੰਜਾਬ, ਇਹਦਾ ਕੋਈ ਫਾਇਦਾ ਨਹੀਂ।
ਬੰਦ ਪੰਜਾਬ ਤਾਂ ਕਰਨਾ ਪਊਗਾ। ਜਦੇ ਜਦੋਂ ਸਾਰੇ ਹਿੰਦੁਸਤਾਨ ਦਾ ਢਿੱਡ ਸਾਡਾ ਪੰਜਾਬ ਦਾ ਕਿਸਾਨ ਭਰਦਾ ਸੀ, ਉਦੋਂ ਤਾਂ ਪੰਜਾਬ ਦਾ ਵੀ ਮੁੱਖ ਮੰਤਰੀ ਤੇ ਹਿੰਦੁਸਤਾਨ ਦਾ ਵੀ ਪ੍ਰਧਾਨ ਮੰਤਰੀ ਜੈ ਜਵਾਨ ਤੇ ਜੈ ਕਿਸਾਨ ਦੇ ਨਾਅਰੇ ਲਾਉਂਦਾ ਹੁੰਦਾ ਸੀ। ਦੇਸ਼ ਨੂੰ ਆਜ਼ਾਦ ਕਰਾਉਣ ਦੀ ਗੱਲ ਆਈ ਤੇ ਉਹ ਗੱਲ ਤਾਂ ਫਿਰ ਪੰਜਾਬ ਦੇ ਵਿੱਚੋਂ ਉੱਠੀ ਨਾ। ਉਦੋਂ ਨਾ ਤੁਸੀਂ ਸਾਨੂੰ ਮਾੜੇ ਕਿਹਾ, ਉਦੋਂ ਤੁਸੀਂ ਕਹਿੰਦੇ ਪੂਰੇ ਹਿੰਦੁਸਤਾਨ ਨੇ ਦੇਸ਼ ਨੇ ਆਜ਼ਾਦ ਹੋਣਾ ਤੇ ਪੰਜਾਬੀ ਕੋ ਤੁਸੀਂ ਕਿਉਂ ਮਰੀ ਜਾਂਦੇ ਹੋ? ਜੇ ਦੇਸ਼ ਦੇ ਬਾਰਡਰਾਂ ਦੀ ਰਾਖੀ ਦੀ ਗੱਲ ਆਉਂਦੀ ਹੈ ਤੇ ਸਾਰਿਆਂ ਨਾਲੋਂ ਤਿਰੰਗੇ ਦੇ ਵਿੱਚ ਵੱਧ ਲਪੇਟ ਕੇ ਕੌਣ ਆਉਂਦਾ? ਪੰਜਾਬ ਦਾ ਜਵਾਨ ਆਉਂਦਾ। ਉਦੋਂ ਨਹੀਂ ਤੁਸੀਂ ਕਹਿੰਦੇ। ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਮੰਨ ਕੇ ਚਲੋ ਸੁਬਾਹ ਬ੍ਰੈਡ ਖਾ ਕੇ ਆਏ ਹੋ, ਮੁੱਖ ਮੰਤਰੀ ਪੰਜਾਬ ਵੀ ਖਾਂਦਾ, ਪ੍ਰਧਾਨ ਮੰਤਰੀ ਵੀ ਖਾਂਦਾ, ਤੁਸੀਂ ਵੀ ਖਾਧੇ, ਮੈਂ ਵੀ ਖਾਧਾ, ਕਾਹਦੇ ਬਣੇ ਸੀਗੇ? ਆਟੇ ਦੇ ਬਣੇ ਸੀ ਨਾ। ਆਟਾ ਕਿੱਥੋਂ ਪੈਦਾ ਹੋਇਆ, ਕਣਕ ਕਿੱਥੋਂ ਪੈਦਾ ਹੋਈ? ਉਹ ਸਾਡੇ ਕਿਸਾਨ ਦੇ ਇੱਕ ਖੇਤ ਦੇ ਵਿੱਚੋਂ ਪੈਦਾ ਹੁੰਦੀ ਹੈ। ਜੋ ਹਿੰਦੁਸਤਾਨ ਦਾ ਕਿਸਾਨ ਪੈਦਾ ਕਰੇ ਚਾਹੇ ਪੰਜਾਬ ਦਾ, ਪੰਜਾਬ ਨੂੰ ਫਿਰ ਟਾਰਗੇਟ ਕਿਉਂ ਬਣਾਇਆ ਜਾ ਰਿਹਾ?
ਉਹਨਾਂ ਨੇ ਪੂਰਾ ਸਤਿਕਾਰ ਨਹੀਂ ਦਿੱਤਾ ਜੋ ਉਹਦੇ ਲਾਇਕ ਸੀ। ਆਮ ਜਿਹੜਾ ਪ੍ਰਧਾਨ ਮੰਤਰੀ ਬਣਦਾ ਉਹਦੀ ਜਾਣੀ ਕਿ ਸਸਕਾਰ ਰਾਜਘਾਟ ਦੇ ਵਿੱਚ ਕੀਤਾ ਜਾਵੇ, ਪਰ ਸਾਡੇ ਪੰਜਾਬ ਦੇ ਹੋਣਹਾਰ ਪ੍ਰਧਾਨ ਮੰਤਰੀ ਦਾ ਜਿੱਥੇ ਸੰਸਕਾਰ ਹੋਇਆ ਨਾ, ਉਹ ਬਹੁਤ ਹੀ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਕੀ ਹੋਇਆ? ਬਦਲਾਅ ਬਦਲਾਅ ਦੇ ਰੂਪ ਦੇ ਵਿੱਚ ਅਸੀਂ ਸਰਕਾਰ ਹੀ ਬਣਾਉਣੀ ਸੀ ਨਾ, ਉਹਨਾਂ ਤੋਂ ਉਲਟ ਤੀਜੀ ਧਿਰ ਲੈ ਕੇ ਆਉਣੀ ਸੀ। ਸੱਠ ਸੀਟਾਂ ਦੇ ਦਿੰਦੇ, ਪੈਂਹਠ ਸੀਟਾਂ ਦੇ ਦਿੰਦੇ, ਫਿਰ ਵੀ ਸਰਕਾਰ ਬਣ ਜਾਂਦੀ। ਜਦੋਂ ਤੁਸੀਂ ਵਿਰੋਧੀ ਧਿਰ ਦਾ ਬਿਲਕੁਲ ਹੀ ਗਲਾ ਘੁੱਟਤਾ, ਉਹਨਾਂ ਨੂੰ ਨਿਚੋੜ ਕੇ ਤੁਸੀਂ ਕੱਪੜੇ ਵਾਂਗੂ ਤਣੀ ਤੇ ਪਾਤਾ ਅਕਾਲੀਆਂ ਨੂੰ ਤੇ ਕਾਂਗਰਸੀਆਂ ਨੂੰ। ਕੇਜਰੀਵਾਲ ਉਸੇ ਧਰਨੇ ਦੇ ਵਿੱਚੋਂ ਨਿਕਲਿਆ। ਅੱਜ ਅੰਨਾ ਹਜ਼ਾਰੇ ਜੀ ਕਿੱਥੇ ਹੈ? ਮੇਰਾ ਕਿਸਾਨ ਸੱਤਰ ਸਾਲ ਦਾ ਬਜ਼ੁਰਗ ਰੋਲ ਰਿਹਾ ਬਾਰਡਰਾਂ ਤੇ। ਅੱਜ ਅੰਨਾ ਹਜ਼ਾਰੇ ਜੀ ਤੁਸੀਂ ਆਓ, ਆਓ ਤੁਸੀਂ ਆ ਕੇ ਦੱਸੋ ਵੀ ਸਾਰਾ ਕੁਝ ਜਿਹੜਾ ਤੁਸੀਂ ਪਹਿਲਾਂ ਸਾਨੂੰ ਹੀ ਕਾਂਗਰਸ ਪਾਰਟੀ ਨੂੰ ਜੇ ਅੰਨਾ ਹਜ਼ਾਰੇ ਨਾ ਨਾ ਨਿੰਦਾ, ਸਾਡੀ ਸਰਕਾਰ ਕਦੇ ਵੀ ਨਹੀਂ ਸੀ ਜਾਂਦੀ। ਇੱਕ ਇੱਕ ਗਲਤੀ ਸਰਦਾਰ ਮਨਮੋਹਨ ਸਿੰਘ ਤੋਂ ਵੀ ਹੋਈ ਹੈ। ਕੀ ਹੋਈ ਹੈ? ਉਹਨੇ ਆਪਦੇ ਕੀਤੇ ਵੇ ਕੰਮ ਲੋਕਾਂ ਨੂੰ ਦੱਸੇ ਨਹੀਂ ਸੋਸ਼ਲ ਮੀਡੀਆ ਤੇ। ਜਿਵੇਂ ਆਹ ਪ੍ਰਧਾਨ ਮੰਤਰੀ ਬਿਨਾਂ ਕੰਮ ਕੀਤੇ ਤੋਂ ਹੀ ਐਵੇਂ ਰੌਲਾ ਪਾ ਰਿਹਾ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Daily Desk tv ਦੇ ਨਾਲ। ਅੱਜ ਗੱਲਬਾਤ ਕਰਾਂਗੇ ਪੰਜਾਬ ਦੇ ਵਿੱਚ ਲੱਗ ਰਹੇ ਧਰਨਿਆਂ ਬਾਰੇ। ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵੀ ਕਿਹਾ ਕਿ ਧਰਨੇ ਪੰਜਾਬ ਦਾ ਨੁਕਸਾਨ ਕਰ ਰਹੇ ਆ। ਇਸ ਵਾਰ ਜਿਹੜਾ ਪੰਜਾਬ ਬੰਦ ਹੋਇਆ ਸੀ ਉਹ ਨੇ ਸੌ ਕਰੋੜ ਦਾ ਪੰਜਾਬ ਨੂੰ ਨੁਕਸਾਨ ਦਿੱਤਾ। ਦੁਕਾਨਦਾਰ ਵੀ ਔਖੇ ਆ, ਕਹਿੰਦੇ ਆ ਕਿ ਵਾਰ-ਵਾਰ ਕਿਸਾਨਾਂ ਵੱਲੋਂ ਜਿਹੜੇ ਧਰਨੇ ਲਾਏ ਜਾਂਦੇ ਆ ਉਹਦੇ ਨਾਲ ਉਹਨਾਂ ਦਾ ਨੁਕਸਾਨ ਹੁੰਦਾ। ਪਰ ਅੱਜ ਸਾਡੇ ਨਾਲ ਨੇ ਇੱਕ ਐਸੇ ਦੁਕਾਨਦਾਰ, ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਾਂਗੇ। ਇਹ ਹਰ ਧਰਨੇ 'ਚ ਸ਼ਾਮਲ ਹੁੰਦੇ ਆ, ਆਪਾਂ ਜਾਣਾਂਗੇ ਕਿ ਇਹਨਾਂ ਦਾ ਨੁਕਸਾਨ ਨਹੀਂ ਹੁੰਦਾ ਤੇ ਹੋਰ ਵੀ ਬਹੁਤ ਸਾਰੇ ਮੁੱਦਿਆਂ ਦੇ ਆਪਾਂ ਇਹਨਾਂ ਦੇ ਨਾਲ ਅੱਜ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਕਾਲਾ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ। ਟੀਵੀ ਇਹ ਚੈਨਲ ਹੈ ਜੋ ਮੇਰੇ ਵੀਰ ਸਾਰੇ ਹੀ ਵੇਖ ਰਹੇ ਆ, ਖਾਸ ਕਰ ਦੁਕਾਨਦਾਰ ਵੇਖ ਰਿਹਾ। ਅੱਜ ਆਪਾਂ ਦੁਕਾਨਦਾਰਾਂ ਦੀ ਗੱਲ ਕਰਦੇ ਹਾਂ, ਦੁਕਾਨਦਾਰਾਂ ਦੀ ਗੱਲ ਜਿਹੜੀ ਕਰੀ ਜਾ ਰਹੀ ਹੈ, ਪੰਜਾਬ ਦੀ ਸਰਕਾਰ ਕਹਿ ਰਹੀ ਹੈ ਜਾਂ ਆਮ ਲੋਕ ਕਹਿ ਰਹੇ ਆ ਵੀ ਦੁਕਾਨਦਾਰਾਂ ਦਾ ਨੁਕਸਾਨ ਹੋ ਰਿਹਾ, ਕੋਈ ਵੀ ਧਰਨਾ ਲੱਗੇ, ਮੁਜ਼ਾਹਰਾ ਹੋ ਜੇ, ਕੁਝ ਵੀ ਹੋ ਜੇ। ਮੈਂ ਇੱਥੋਂ ਤੱਕ ਮੈਂ ਦੁਕਾਨਦਾਰਾਂ ਦੀ ਉਹਨਾਂ ਗੱਲ ਤੋਂ ਪਾਸੇ ਵੀ ਨਹੀਂ ਹੋ ਸਕਦਾ, ਨੁਕਸਾਨ ਹੁੰਦਾ ਵੀ ਹੈ। ਪਰ ਮੈਂ ਕਹਿੰਦਾ ਦੁਕਾਨਦਾਰਾਂ ਨੂੰ ਵੀ ਜਦੋਂ ਤੁਸੀਂ ਪਿੱਛੇ ਥੋੜ੍ਹਾ ਜਿਹਾ ਪਿੱਛੇ ਜਾ ਵੜੋ, ਦੋ ਕੁ ਸਾਲ ਪਿੱਛੇ ਜਾਓ, ਉਦੋਂ ਕਰੋਨਾ ਵਰਗੀ ਮਹਾਮਾਰੀ ਬਿਮਾਰੀ ਆਈ, ਉਦੋਂ ਤਿੰਨ ਮਹੀਨਿਆਂ ਦੀ ਪੂਰੀ ਵੱਡੀ ਟਰਨ ਦੁਕਾਨਦਾਰਾਂ ਨੇ ਬੰਦ ਰੱਖਿਆ। ਤਿੰਨ ਮਹੀਨੇ ਤਿੰਨ ਮਹੀਨੇ ਬੰਦ ਰਹੇ। ਉਹ ਦੁਕਾਨਦਾਰਾਂ ਨੇ ਉਹਦਾ ਜਿਹੜਾ ਸੰਤਾਪ ਹੈ ਉਹ ਭੋਗਿਆ ਕਿ ਨਹੀਂ ਭੋਗਿਆ? ਉਹ ਕਿਹੜੀ ਸਰਕਾਰ ਨੇ ਆਖਿਆ ਸੀ? ਸੈਂਟਰ ਦੀ ਸਰਕਾਰ ਨੇ ਆਖਿਆ ਸੀ, ਸੀ ਤਾਂ ਉਹ ਬਹਾਨਾ ਹੀ। ਹੁਣ ਉਹ ਬਿਮਾਰੀ ਗਈ ਕਿੱਧਰ? ਕਿਹੜਾ ਤੁਸੀਂ ਇਲਾਜ ਕੀਤਾ? ਜੇ ਤੁਹਾਨੂੰ ਕੋਈ ਮੰਨ ਕੇ ਚਲੋ ਕੋਈ ਸੀ ਤੁਹਾਡੇ ਟੀਕਾਕਰਨ ਵੀ ਹੋਇਆ, ਉਹਦਾ ਕਿੱਡਾ ਆਪਣੇ ਡਾਕਟਰਾਂ ਦੇ, ਸੀਨੀਅਰ ਡਾਕਟਰਾਂ ਦੇ ਵੀ ਦੋ ਗੁੱਟ ਬਣ ਗਏ ਸੀ ਵੀ ਇਹ ਟੀਕਾ ਲਵਾਉਣਾ ਫਾਇਦੇਮੰਦ ਹੈ, ਇੱਕ ਗੁੱਟ ਕਹਿ ਰਿਹਾ ਸੀ ਵੀ ਇਹ ਟੀਕਾ ਲਵਾਉਣਾ ਨੁਕਸਾਨਦੇਹ ਹੈ। ਇਸ ਕਰਕੇ ਜਿਹੜੇ ਦੁਕਾਨਦਾਰਾਂ ਨੂੰ ਵਾਰੀ-ਵਾਰੀ ਟਾਰਗੇਟ ਬਣਾਇਆ ਜਾ ਰਿਹਾ ਨਾ, ਮੇਰਾ ਕੋਈ ਵੀ ਦੁਕਾਨਦਾਰ ਨਹੀਂ ਕਹੂਗਾ ਜਿਹੜਾ ਸਹੀ ਦੁਕਾਨਦਾਰ ਹੈ, ਕਿਉਂਕਿ ਜਿਹੜੀ ਕਿਸਾਨੀ ਹੈ, ਕਿਸਾਨ ਹੈ, ਮਜ਼ਦੂਰ ਹੈ ਤੇ ਦੁਕਾਨਦਾਰ ਹੈ, ਇੱਕ ਗੱਠਜੋੜ ਹੈ। ਜਿਵੇਂ ਦੂਜੀਆਂ ਸਿਆਸੀ ਪਾਰਟੀਆਂ ਗੱਠਜੋੜ ਕਰਦੀਆਂ ਨਾ, ਜਿਵੇਂ ਅਕਾਲੀ ਦਲ ਤੇ ਬੀਜੇਪੀ ਦਾ ਗੱਠਜੋੜ ਹੈ, ਇਹ ਸਾਡਾ ਕਿਸਾਨ ਤੇ ਮਜ਼ਦੂਰ ਦਾ ਤੇ ਦੁਕਾਨਦਾਰ ਦਾ ਇੱਕ ਪੁਰਾਣਾ ਗੱਠਜੋੜ ਹੈ, ਜਿਹਨੂੰ ਆਪਾਂ ਨਹੁੰ ਮਾਸ ਦਾ ਰਿਸ਼ਤਾ ਕਹਿੰਦੇ ਹਾਂ। ਇਹ ਗੱਲਾਂ ਕਰਕੇ ਉਤਲੀਆਂ ਪੁਤਲੀਆਂ ਸਾਡੇ ਦੁਕਾਨਦਾਰਾਂ ਨੇ, ਕਿਸੇ ਨੇ ਵੀ ਨਹੀਂ ਕਿਹਾ, ਇੱਕ ਦੁਕਾਨਦਾਰ ਨੇ ਕਿਹਾ ਤੁਸੀਂ ਸਾਬਤ ਕਰਾਓ ਮੈਨੂੰ। ਇਸ ਕਰਕੇ ਮੈਂ ਕਹਿੰਦਾ ਦੁਕਾਨਦਾਰ ਕੋਈ ਵੀ ਨਹੀਂ ਕਹਿੰਦਾ। ਅਸੀਂ ਜਦੋਂ ਵੀ ਸਾਡੇ ਭਾਈਚਾਰੇ ਤੇ ਕਿਸੇ ਦੇ ਵੀ ਭੀੜ ਪੈਂਦੀ ਹੈ, ਅਸੀਂ ਉਹਦੇ ਮੋਢੇ ਨਾਲ ਮੋਢਾ ਲਾ ਕੇ ਖੜ੍ਹਦੇ ਹਾਂ। ਕੋਈ ਵੀ ਦੁਕਾਨਦਾਰ ਹੈ, ਮੈਂ ਪਹਿਲਾਂ ਵੀ ਤੁਹਾਡੇ ਚੈਨਲਾਂ ਤੇ ਕਹਿ ਚੁੱਕਿਆ, ਆੜ੍ਹਤੀਏ ਦੇ ਰੂਪ ਦੇ ਵਿੱਚ ਦੁਕਾਨਦਾਰ ਹੋਵੇ, ਕੋਈ ਕਰਿਆਨੇ ਵਾਲਾ ਹੋਵੇ, ਕੋਈ ਕੱਪੜੇ ਵਾਲਾ ਹੋਵੇ, ਕਿਸੇ ਵੀ ਤਰ੍ਹਾਂ ਦਾ ਕੋਈ ਦੁਕਾਨਦਾਰ ਹੈ, ਕੋਈ ਸਬਜ਼ੀ ਵੇਚਦਾ, ਕੁਛ ਵੀ ਕਰਦਾ, ਉਹ ਪਹਿਲੀ ਗੱਲ ਤਾਂ ਸਾਡੇ ਮੰਨ ਕੇ ਚਲੋ ਆਪਾਂ ਜਦੋਂ ਕਰਿਆਨੇ ਵਾਲੀ ਦੁਕਾਨ ਦੇ ਉੱਤੇ ਜਾਂਦੇ ਹਾਂ, ਆਪਾਂ ਸੌਦਾ ਲਿਆਉਂਦੇ ਹਾਂ, ਇੱਕ ਮਹੀਨੇ ਬਾਅਦ ਹੀ ਪੈਸੇ ਦੇ ਕੇ ਆਉਂਦੇ ਉਹਨਾਂ ਨੂੰ, ਆਮ ਹੀ ਗੱਲ ਹੈ ਨਾ। ਉਸ ਨੂੰ ਵੀ ਉਹ ਦੁਕਾਨਦਾਰ ਚੰਗਾ ਗਿਣਦਾ ਵੀ ਯਾਰ ਮੇਰਾ ਵਧੀਆ ਗਾਹਕ ਹੈ ਇਹ, ਜਿਹੜਾ ਮਹੀਨੇ ਬਾਅਦ ਮੈਨੂੰ ਪੈਸੇ ਮੋੜ ਜਾਂਦਾ। ਆੜ੍ਹਤੀਏ ਨੂੰ ਮੈਂ ਕਦੇ ਵੀ ਨਹੀਂ ਮਾੜਾ ਕਹੂੰਗਾ, ਕਿਉਂਕਿ ਉਹਨੇ ਆ ਏ ਟੀ ਐਮ ਦਾ ਅੱਜ ਚੱਲੇ ਆ, ਤੁਹਾਡੇ ਏ ਟੀ ਐਮ ਦਾ ਕੰਮ ਤੁਹਾਡੇ ਪੁਰਖਾਂ ਤੋਂ ਕਰਦਾ ਆ ਰਿਹਾ। ਤੁਸੀਂ ਤੁਹਾਡਾ ਬੈਂਕ ਦੇ ਵਿੱਚ ਲੱਖਾਂ ਪਿਆ, ਕਰੋੜਾਂ ਰੁਪਇਆ ਪਿਆ, ਤੁਸੀਂ ਚਾਰ ਵਜੇ ਤੋਂ ਬਾਅਦ ਬੈਂਕ ਦੇ ਵਿੱਚੋਂ ਪੈਸਾ ਨਹੀਂ ਲੈ ਸਕਦੇ ਜਨਰਲ ਦਿਨ ਦੇ ਵਿੱਚ, ਅਤੇ ਛੁੱਟੀ ਵਾਲੇ ਦਿਨ ਤਾਂ ਤੁਹਾਡਾ ਬੈਂਕ ਬੰਦ ਹੈ। ਇਸ ਕਰਕੇ ਰਾਤ ਨੂੰ ਜਦੋਂ ਮਰਜ਼ੀ ਆੜ੍ਹਤੀਏ ਕੋਲੇ ਜਾਓ, ਬਾਰਾਂ ਵਜੇ ਜਾਓ, ਜਦੋਂ ਮਰਜ਼ੀ ਜਾਓ, ਉਹ ਤੁਹਾਨੂੰ ਤੁਹਾਡਾ ਹੱਲ ਕਰਕੇ ਤੋਰੂ। ਜੇ ਤੁਸੀਂ ਦਸ ਹਜ਼ਾਰ ਦੀ ਮੰਗ ਕਰਦੇ ਹੋ, ਤੁਹਾਨੂੰ ਪੰਜ ਹਜ਼ਾਰ ਰੁਪਏ ਦਾ ਦੇ ਕੇ ਉਹ ਤੋਰੂਗਾ ਵੀ ਸਰਦਾਰ ਜੀ ਇੰਨੇ ਕੁ ਪੈਸੇ ਲੈ ਜਾਓ, ਕੋਈ ਗੱਲ ਨਹੀਂ, ਦਿਨ ਚੜ੍ਹਨ ਦਿਓ, ਮੈਂ ਇੰਤਜ਼ਾਮ ਕਰ ਦੇਣਾ। ਇਸ ਕਰਕੇ ਇਹ ਨੌ ਮਾਸ ਦਾ ਰਿਸ਼ਤਾ ਹੈ, ਇਹਦੇ ਵਿੱਚ ਕੋਈ ਵੀ ਨਹੀਂ, ਚਾਹੇ ਮੁੱਖ ਮੰਤਰੀ ਪੰਜਾਬ ਕਹੀ ਜਾਵੇ ਸੌ ਕਰੋੜ ਦਾ ਨੁਕਸਾਨ ਹੋ ਗਿਆ, ਚਾਹੇ ਪ੍ਰਧਾਨ ਮੰਤਰੀ ਕਹੀ ਜਾਵੇ ਹਜ਼ਾਰ ਕਰੋੜ ਦਾ ਨੁਕਸਾਨ ਹੋ ਗਿਆ। ਸਾਡਾ ਨੁਕਸਾਨ ਤਾਂ ਉਦੋਂ ਹੋਊਗਾ ਆਪਣਾ ਸ਼੍ਰੀ ਮਾਨ ਜੀ, ਜਦੋਂ ਪੱਕੇ ਤੌਰ 'ਤੇ ਸਾਨੂੰ ਐਮ ਐਸ ਪੀ ਨਾ ਮਿਲੀ। ਵੀਹ ਤੋਂ ਲੈ ਕੇ ਤੇਈ ਫਸਲਾਂ ਦੇ ਉੱਤੇ ਸਾਨੂੰ ਐਮ ਐਸ ਪੀ ਚਾਹੀਦੀ ਹੈ, ਜਿਵੇਂ ਝੋਨੇ ਤੇ ਕਣਕ 'ਤੇ ਹੈ। ਤੁਸੀਂ ਬਿਹਾਰ ਦੇ ਵਿੱਚ ਜਾਂ ਦੂਜੇ ਸੂਬਿਆਂ ਦੇ ਵਿੱਚ ਵੇਖੋ, ਐਮ ਐਸ ਪੀ ਖਤਮ ਹੈ ਅਤੇ ਉੱਥੇ ਝੋਨਾ ਸਿਰਫ ਨੌ ਸੌ ਤੇ ਪੱਚੀ ਰੁਪਏ ਵਿਕ ਰਿਹਾ। ਉਹੀ ਝੋਨਾ ਤੁਹਾਡੇ ਪੰਜਾਬ ਦੇ ਵਿੱਚ ਆ ਕੇ ਇੱਥੇ ਸ਼ੈਲਰਾਂ ਦੇ ਵਿੱਚ ਪੀੜਿਆ ਜਾ ਰਿਹਾ। ਪਰ ਮੈਂ ਸ਼ੈਲਰਾਂ ਵਾਲੇ ਵਪਾਰੀ ਨੂੰ ਵੀ ਇੱਥੇ ਕੋਈ ਨਹੀਂ ਇਹੋ ਜਿਹੀ ਗੱਲ ਕਹਿਣੀ ਚਾਹੁੰਦਾ, ਕਿਉਂਕਿ ਉਹ ਉਹਨਾਂ ਦਾ ਵੀ ਵਪਾਰ ਹੈ, ਵਪਾਰ ਕਰਨਾ ਹੈ। ਜਦੋਂ ਇਹ ਕਹਿੰਦੇ ਆ ਵੀ ਪੂਰੇ ਹਿੰਦੁਸਤਾਨ ਦੇ ਵਿੱਚ ਇਹ ਵੀ ਜਾਣੀ ਕਿ ਇੱਕ ਕਾਨੂੰਨ, ਇੱਕ ਰਾਜ, ਇੱਕ ਵੋਟ ਦਾ ਇਹ ਕਰੀ ਰਹਿੰਦੇ ਆ, ਅਤੇ ਫਿਰ ਵਪਾਰ ਵੀ ਜੇ ਪੂਰੇ ਹਿੰਦੁਸਤਾਨ ਦੇ ਵਿੱਚ ਹੋ ਜੂ ਤਾਂ ਵੀ ਕੋਈ ਨਹੀਂ, ਪਰ ਉਹ ਗੱਲਾਂ ਜਿਹੜੀਆਂ ਉਹ ਥੋੜ੍ਹਾ ਜਿਹਾ ਵਪਾਰ ਨੂੰ ਨੁਕਸਾਨ ਤਾਂ ਪਹੁੰਚਾਉਂਦੀਆਂ। ਇਸ ਕਰਕੇ ਮੈਂ ਕਹਿੰਦਾ ਦੁਕਾਨਦਾਰਾਂ ਨੂੰ ਵੀ ਅਸੀਂ ਕਿਸੇ ਦੀਆਂ ਗੱਲਾਂ 'ਚ ਨਾ ਆਓ। ਜੇ ਤਾਂ ਰੋਜ਼ ਦਾ ਧਰਨਾ ਹੋਵੇ ਨਾ, ਰੋਜ਼ ਆਪਾਂ ਨੂੰ ਇਹ ਬੰਦ ਕਰਨ ਨੂੰ ਕਹਿਣ, ਫਿਰ ਤਾਂ ਮੰਦਭਾਗਾ। ਜੇ ਕਿਤੇ ਮਹੀਨੇ ਤੋਂ, ਛੇ ਮਹੀਨਿਆਂ ਤੋਂ, ਸਾਲ ਤੋਂ ਸਾਡੇ ਕਿਸੇ ਭਾਈਚਾਰੇ ਦੇ ਉੱਤੇ ਭੀੜ ਪਈ ਆ। ਇੱਕ ਮਿੰਟ ਮੈਂ ਦੁਕਾਨਦਾਰਾਂ ਨੂੰ ਇੱਥੇ ਹਟ ਕੇ ਪੁੱਛਣਾ ਚਾਹੁੰਦਾ ਵੀ ਜਿਹੜੇ ਦੁਕਾਨਦਾਰ ਵੀਰ ਆ ਸਾਡੇ, ਉਹ ਜਦੋਂ ਕਿਤੇ ਮੰਨ ਕੇ ਚੱਲੋ ਸਾਡੇ ਸੜਕਾਂ ਤੇ ਪਾਣੀ ਖੜ੍ਹ ਜਾਂਦਾ, ਕੋਈ ਸੜਕ ਟੁੱਟੀ ਹੁੰਦੀ ਹੈ ਜਾਂ ਕੋਈ ਹੋਰ ਕੋਈ ਮੰਦਭਾਗੀ ਗੱਲ ਹੁੰਦੀ, ਉਦੋਂ ਵੀ ਅਸੀਂ ਧਰਨਾ ਲਾਉਣੇ ਆ, ਉਹਨਾਂ ਦੇ ਵਿੱਚ ਮੈਂ ਵੀ ਹੁੰਦਾ, ਪਰ ਉਦੋਂ ਉਦੋਂ ਸਾਡਾ ਨੁਕਸਾਨ ਨਹੀਂ ਹੁੰਦਾ। ਇਹ ਤਾਂ ਬਹੁਤ ਵੱਡੀ ਗੱਲ ਆ। ਸਾਡੀ ਲੜਾਈ ਕਿਹਦੇ ਨਾਲ ਹੈ? ਹਿੰਦੁਸਤਾਨ ਗੌਰਮੈਂਟ ਨਾਲ ਹੈ, ਕੋਈ ਆਮ ਨਹੀਂ ਇਹ। ਜਿਹੜੀ ਪੰਜਾਬ ਦੀ ਗੌਰਮੈਂਟ ਉਹਦੀ
ਮਾਨ ਸਾਹਿਬ ਤਾਂ ਹੀ ਤਾਂ ਕਹਿੰਦੇ ਨੇ ਵੀ ਲੜਾਈ ਸੈਂਟਰ ਨਾਲ ਹੈ, ਬੰਦ ਪੰਜਾਬ, ਇਹਦਾ ਕੋਈ ਫਾਇਦਾ ਨਹੀਂ।
ਬੰਦ ਪੰਜਾਬ ਤਾਂ ਕਰਨਾ ਪਊਗਾ। ਜਦੇ ਜਦੋਂ ਸਾਰੇ ਹਿੰਦੁਸਤਾਨ ਦਾ ਢਿੱਡ ਸਾਡਾ ਪੰਜਾਬ ਦਾ ਕਿਸਾਨ ਭਰਦਾ ਸੀ, ਉਦੋਂ ਤਾਂ ਪੰਜਾਬ ਦਾ ਵੀ ਮੁੱਖ ਮੰਤਰੀ ਤੇ ਹਿੰਦੁਸਤਾਨ ਦਾ ਵੀ ਪ੍ਰਧਾਨ ਮੰਤਰੀ ਜੈ ਜਵਾਨ ਤੇ ਜੈ ਕਿਸਾਨ ਦੇ ਨਾਅਰੇ ਲਾਉਂਦਾ ਹੁੰਦਾ ਸੀ। ਪਰ ਅੱਜ ਮੰਦਭਾਗੀ ਗੱਲ ਹੈ, ਇਹ ਗੱਲਾਂ ਜਦੋਂ ਵੀ ਉੱਠੀਆਂ, ਜੇ ਦੇਸ਼ ਨੂੰ ਆਜ਼ਾਦ ਕਰਾਉਣ ਦੀ ਗੱਲ ਆਈ ਤੇ ਉਹ ਗੱਲ ਤਾਂ ਫਿਰ ਪੰਜਾਬ ਦੇ ਵਿੱਚੋਂ ਉੱਠੀ ਨਾ। ਉਦੋਂ ਨਾ ਤੁਸੀਂ ਸਾਨੂੰ ਮਾੜੇ ਕਿਹਾ, ਉਦੋਂ ਤੁਸੀਂ ਕਹਿੰਦੇ ਪੂਰੇ ਹਿੰਦੁਸਤਾਨ ਨੇ ਦੇਸ਼ ਨੇ ਆਜ਼ਾਦ ਹੋਣਾ ਤੇ ਪੰਜਾਬੀ ਕੋ ਤੁਸੀਂ ਕਿਉਂ ਮਰੀ ਜਾਂਦੇ ਹੋ? ਜੇ ਦੇਸ਼ ਦੇ ਬਾਰਡਰਾਂ ਦੀ ਰਾਖੀ ਦੀ ਗੱਲ ਆਉਂਦੀ ਹੈ ਤੇ ਸਾਰਿਆਂ ਨਾਲੋਂ ਤਿਰੰਗੇ ਦੇ ਵਿੱਚ ਵੱਧ ਲਪੇਟ ਕੇ ਕੌਣ ਆਉਂਦਾ? ਪੰਜਾਬ ਦਾ ਜਵਾਨ ਆਉਂਦਾ। ਉਦੋਂ ਨਹੀਂ ਤੁਸੀਂ ਕਹਿੰਦੇ, ਉਦੋਂ ਵੀ ਤੁਸੀਂ ਕਹੋ ਨਾ ਵੀ ਤੁਹਾਨੂੰ ਕੀ ਲੋੜ ਹੈ ਲੜਨ ਦੀ, ਇਹ ਤਾਂ ਪੂਰੇ ਹਿੰਦੁਸਤਾਨ ਦੀ ਲੜਾਈ ਹੈ। ਅਸੀਂ ਪੂਰੇ ਹਿੰਦੁਸਤਾਨ ਦੀ ਲੜੀ ਲੜਾਈ ਲੜ ਰਹੇ ਹਾਂ ਮੁੱਖ ਮੰਤਰੀ ਪੰਜਾਬ, ਕੋਈ ਇਹ ਨਹੀਂ ਵੀ ਅਸੀਂ ਇਕੱਲੇ ਪੰਜਾਬ ਦੀ ਲੜਾਈ ਲੜ ਰਹੇ ਹਾਂ। ਤੁਸੀਂ ਮੈਨੂੰ ਇਹ ਦੱਸੋ ਵੀ ਤੁਸੀਂ ਮੰਨ ਕੇ ਚਲੋ ਸੁਬਾਹ ਬ੍ਰੈਡ ਖਾ ਕੇ ਆਏ ਹੋ, ਮੁੱਖ ਮੰਤਰੀ ਪੰਜਾਬ ਵੀ ਖਾਂਦਾ, ਪ੍ਰਧਾਨ ਮੰਤਰੀ ਵੀ ਖਾਂਦਾ, ਤੁਸੀਂ ਵੀ ਖਾਧੇ, ਮੈਂ ਵੀ ਖਾਧਾ, ਕਾਹਦੇ ਬਣੇ ਸੀਗੇ? ਆਟੇ ਦੇ ਬਣੇ ਸੀ ਨਾ। ਆਟਾ ਕਿੱਥੋਂ ਪੈਦਾ ਹੋਇਆ, ਕਣਕ ਕਿੱਥੋਂ ਪੈਦਾ ਹੋਈ? ਉਹ ਸਾਡੇ ਕਿਸਾਨ ਦੇ ਇੱਕ ਖੇਤ ਦੇ ਵਿੱਚੋਂ ਪੈਦਾ ਹੁੰਦੀ ਹੈ। ਜੋ ਹਿੰਦੁਸਤਾਨ ਦਾ ਕਿਸਾਨ ਪੈਦਾ ਕਰੇ ਚਾਹੇ ਪੰਜਾਬ ਦਾ। ਪੰਜਾਬ ਨੂੰ ਫਿਰ ਟਾਰਗੇਟ ਕਿਉਂ ਬਣਾਇਆ ਜਾ ਰਿਹਾ? ਜੇ ਸਾਡੀ ਲੜਾਈ ਹਿੰਦੁਸਤਾਨ ਨਾਲ ਹੈ, ਹਿੰਦੁਸਤਾਨ ਦੀ ਗੌਰਮੈਂਟ ਨਾਲ ਹੈ, ਮੋਦੀ ਨਾਲ ਹੈ, ਤੇ ਫਿਰ ਸਾਨੂੰ ਹਰਿਆਣੇ ਦੀ ਸਰਕਾਰ ਰੋਕੀ ਕਿਉਂ ਬੈਠੀ ਹੈ ਬਾਰਡਰ ਤੇ? ਫਿਰ ਸਾਡੇ ਨੌਜਵਾਨਾਂ ਦੇ ਗੋਲੀਆਂ ਸਿੱਧੇ ਜਿਹੇ ਮੱਥੇ 'ਚ ਕਿਉਂ ਮਾਰੀਆਂ ਜਾ ਰਹੀਆਂ? ਸਾਡੇ ਬਜ਼ੁਰਗ ਮਾਤਾਵਾਂ ਜਾਂ ਭੈਣਾਂ ਜਾਂ ਸਾਡੇ ਕੋਈ ਬਜ਼ੁਰਗ ਵੱਡੇ ਜਿਹੜੇ ਸਾਡੇ ਪਿਤਾ ਸਮਾਨ ਲੋਕ ਹੈ ਕਿਸਾਨ, ਉਹਨਾਂ ਦੇ ਉੱਤੇ ਡਾਂਗ ਕਿਉਂ ਵਰ੍ਹਾਈ ਜਾ ਰਹੀ ਹੈ? ਇੰਨੇ ਕੜਾਕੇ ਦੀ ਠੰਡ ਦੇ ਵਿੱਚ ਦੇਖੋ ਤੁਸੀਂ ਕਾਕਾ ਜੀ, ਉਹ ਇੱਕ ਬਜ਼ੁਰਗ ਨੇਤਾ ਜਿਹਦੀ ਉਮਰ ਅੱਸੀ ਸਾਲ ਹੈ, ਉਹ ਮਰਨ ਵਰਤੇ ਬੈਠਾ। ਉਹਦੇ ਨਾਲ ਗੱਲ ਕਰਨ ਦੀ ਬਜਾਏ ਸਾਨੂੰ ਤੁਸੀਂ ਉਤਲੀਆਂ ਪੁਤਲੀਆਂ ਆ ਕੇ ਗੱਲਾਂ ਸੁਣਾਉਂਦੇ ਹੋ। ਤੁਹਾਨੂੰ ਕੋਰਟਾਂ ਨੇ ਵੀ ਕਹਿਤਾ, ਕੋਰਟਾਂ ਕਿੰਨੀ ਇਹਨਾਂ ਨੂੰ ਝਾੜ ਪਾ ਰਹੀਆਂ ਵੀ ਉਸ ਆਪਣੇ ਬਜ਼ੁਰਗ ਕਿਸਾਨ ਨੂੰ ਤੁਸੀਂ ਟਰੀਟਮੈਂਟ ਦਿਓ, ਉਹਦੇ ਨਾਲ ਧੱਕਾ ਨਾ ਕਰੋ, ਪਰ ਉਹਨੂੰ ਫੇਰ ਵੀ ਉਹਦੀ ਲੋੜ ਆ, ਉਹਨੂੰ ਬਚਾਇਆ ਜਾ, ਉਹਨੂੰ ਬਚਾਓ। ਅਸੀਂ ਡੱਲੇਵਾਲ ਨੂੰ ਤੁਹਾਡੇ ਚੈਨਲਾਂ ਦੇ ਉੱਤੇ ਬਹੁਤ ਬੇਨਤੀਆਂ ਕਰ ਚੁੱਕੇ ਹਾਂ ਵੀ ਡੱਲੇਵਾਲ ਸਾਹਿਬ ਤੇਰੀ ਲੋੜ ਆ ਸਾਨੂੰ, ਤੇਰੇ ਵਰਗਾ ਚੰਗਾ ਲੀਡਰ ਆ ਜਿਹੜਾ ਉਹ ਪੰਜਾਹ ਸਾਲਾਂ ਦੇ ਵਿੱਚ ਮਸਾਂ ਤਿਆਰ ਹੁੰਦਾ। ਸਰਦਾਰ ਜੀ ਤੁਸੀਂ ਵੀ ਜਾਣਦੇ ਹੋ ਨਾ ਗੱਲ ਨੂੰ। ਕੋਈ ਬੂਟਾ ਲਾ ਦਿਓ, ਬੂਟਾ ਕੋਈ ਅੱਜ ਤਾਂ ਹੈ ਨਹੀਂ ਵੀ ਉਹ ਛਾਣ ਦੇਣ ਲੱਗ ਜੂ ਜਾਂ ਅੱਜ ਹੀ ਉਹ ਫਲ ਦੇਣ ਲੱਗ ਜੂ, ਉਹ ਚਾਲੀ ਪੰਜਾਹ ਸਾਲਾਂ ਦੇ ਵਿੱਚ ਬੂਟਾ ਤਿਆਰ ਹੁੰਦਾ, ਜਿਵੇਂ ਬੋਹੜ ਦੇ ਰੂਪ ਦੇ ਵਿੱਚ। ਚਲੋ ਮੈਂ ਉਹਨੂੰ ਬਾਬਾ ਬੋਹੜ ਤਾਂ ਨਹੀਂ ਕਹੂੰਗਾ, ਕਿਉਂਕਿ ਬਾਬਾ ਬੋਹੜ ਤਾਂ ਬਹੁਤ ਅਹਿਮ ਸਿਸਟਮ ਹੁੰਦਾ ਹੈ, ਤੇ ਪਰ ਫਿਰ ਵੀ ਉਹ ਕਿਸਾਨਾਂ ਦੀਆਂ ਮੰਗਾਂ ਲੈ ਕੇ ਜਿਹੜਾ ਜਗਜੀਤ ਸਿੰਘ ਜੀ ਡੱਲੇਵਾਲ ਬੈਠਾ ਨਾ, ਉਹ ਕੋਈ ਇਹ ਤਾਂ ਹੈ ਨਹੀਂ। ਤੁਸੀਂ ਦੇਖੋ ਸੂਤਰ ਕਹਿ ਰਹੇ ਆ ਵੀ ਜਿੰਨੀਆਂ ਕਿਸਾਨ ਯੂਨੀਅਨਾਂ ਬਣੀਆਂ ਉਹਨਾਂ ਦੇ ਵਿੱਚੋਂ ਮੈਂ ਨਹੀਂ ਕਹੂੰਗਾ ਵੀ ਉਹਨਾਂ ਦੇ ਵਿੱਚੋਂ ਸਾਰਿਆਂ ਨਾਲੋਂ ਉਹ ਵੱਧ ਪੜ੍ਹਿਆ ਲਿਖਿਆ ਕਿਸਾਨ ਆਗੂ ਹੈ। ਮੈਂ ਨਹੀਂ ਕਹਿੰਦਾ ਸੂਤਰ ਕਹਿ ਰਹੇ ਆ, ਪਰ ਇੱਥੇ ਤੁਹਾਡੇ ਮੈਂ ਹੋਰ ਵੀ ਇੱਕ ਗੱਲ ਅਫਸੋਸ ਦੀ ਹੈ, ਗੱਲ ਮੰਦਭਾਗੀ ਹੈ। ਜਿਵੇਂ ਹੁਣ ਥੋੜ੍ਹੇ ਦਿਨ ਪਹਿਲਾਂ ਹੀ ਆਪਾਂ ਇੱਕ ਬਹੁਤ ਹੀ ਸੂਝਵਾਨ ਚੰਗਾ ਲੀਡਰ ਹਿੰਦੁਸਤਾਨ ਨੇ ਖੋਹ ਲਿਆ, ਸਰਦਾਰ ਮਨਮੋਹਨ ਸਿੰਘ ਦੇ ਰੂਪ ਦੇ ਵਿੱਚ। ਉਹਦੀ ਜਿਹੜੀ ਮੰਨ ਕੇ ਚੱਲੋ ਸੰਸਕਾਰ ਹੋਣਾ ਸੀ, ਉਹ ਰਾਜਘਾਟ ਦੇ ਵਿੱਚ ਹੋਣਾ ਸੀ। ਉੱਥੇ ਵੀ ਸਾਡੇ ਪੰਜਾਬੀਆਂ ਨਾਲ, ਖਾਸ ਕਰ ਸਿੱਖਾਂ ਨਾਲ ਧੱਕਾ ਹੋਇਆ, ਉਹ ਵੀ ਮੰਦਭਾਗਾ। ਪਰ ਕੀ ਕਾਰਨ ਵੀ ਉਹਨੂੰ ਰਾਜਘਾਟ ਦੀ ਥਾਂ ਤੇ ਦੂਜੇ ਬੂਥ ਘਾਟ ਦੇ ਵਿੱਚ ਕਰਵਾਈ ਗਈ, ਉਹਦੀ ਸੰਸਕਾਰ ਕਿਉਂ ਕਰਵਾਇਆ ਗਿਆ? ਕਿਉਂ ਉਹ ਪ੍ਰਧਾਨ ਮੰਤਰੀ ਨਹੀਂ ਸੀ? ਇਸ ਕਰਕੇ ਸਾਡੇ ਨਾਲ ਪੰਜਾਬੀਆਂ ਨਾਲ, ਖਾਸ ਕਰ ਜਿਹੜਾ ਪੱਗਧਾਰੀ ਹੈ, ਜਿਹੜਾ ਸਿੱਖ ਹੈ, ਉਹਦੇ ਨਾਲ ਨਜਾਇਜ਼ ਧੱਕਾ ਹੁੰਦਾ ਆਇਆ ਤੇ ਹੁੰਦਾ ਮੇਰੇ ਹਿਸਾਬ ਨਾਲ ਰਹੂਗਾ, ਜੇ ਮੈਂ ਇੱਥੇ ਗਲਤ ਨਾ ਹੋਵਾਂ। ਕਿਉਂਕਿ ਮਨਮੋਹਨ ਸਿੰਘ ਨੇ ਤਾਂ ਦੇਸ਼ ਨੂੰ ਕਿੱਥੋਂ ਲੈ ਕੇ ਕਿੱਥੋਂ ਤੱਕ ਕਿਹੜੀਆਂ ਬੁਲੰਦੀਆਂ ਤੇ ਪਹੁੰਚਾਇਆ।
ਇੱਥੋਂ ਤੱਕ ਸਿਉਣਾ ਤੱਕ ਦੇਸ਼ ਦਾ ਗਿਰਵੀ ਸੀ, ਟਣਾ ਸਿਉਣਾ। ਉਸ ਤੋਂ ਬਾਅਦ ਅੱਜ ਦੇਸ਼ ਤੀਜੀ ਅਰਥ ਵਿਵਸਥਾ ਬਣਨ ਜਾ ਰਿਹਾ, ਤੇ ਉਹ ਜੇਕਰ ਉਹ ਉੱਨੀ ਸੌ ਇਕਾਨਵੇਂ 'ਚ ਮਨਮੋਹਨ ਸਿੰਘ ਵਿੱਤ ਮੰਤਰੀ ਹੁੰਦੇ ਹੋਏ ਨਾ ਉਹ ਆਰਥਿਕ ਸੁਧਾਰ ਕਰਦੇ ਤਾਂ ਅੱਜ ਦੇਸ਼ ਦੇ ਹਾਲਾਤ ਬਹੁਤ ਮਾੜੇ ਹੋਣੇ।
ਨਹੀਂ, ਉਹਨਾਂ ਦੀ ਤੁਸੀਂ ਸੋਹਲੇ ਗਾਉਣ ਦੀ ਥਾਂ ਤੇ ਤੁਸੀਂ ਉਹਨਾਂ ਦੀ ਡੈੱਡ ਬੋਡੀ, ਉਹ ਮਰ ਚੁੱਕੇ ਹੈ, ਮਰ ਚੁੱਕੇ ਇਨਸਾਨ ਨੂੰ ਤਾਂ ਯਾਰ ਇੱਕ ਆਪਾਂ ਭਗਵਾਨ ਦੇ ਰੂਪ ਦੇ ਵਿੱਚ ਮੰਨਦੇ ਹਾਂ। ਜਦੋਂ ਕੋਈ ਅਰਥੀ ਤੁਰੀ ਜਾਂਦੀ ਹੁੰਦੀ, ਆਪਾਂ ਹੱਥ ਜੋੜ ਕੇ ਕਿਉਂ ਖੜ੍ਹੇ ਹੁੰਦੇ ਹਾਂ? ਆਪਾਂ ਉਹਨੂੰ ਭਗਵਾਨ ਦੇ ਰੂਪ ਦੇ ਵਿੱਚ ਵੇਖਦੇ ਹਾਂ ਵੀ ਇਹ ਬੰਦਾ ਮਰ ਗਿਆ ਯਾਰ, ਤੇ ਇਹਨੂੰ ਅਸੀਂ ਰੱਬ ਦਾ ਰੂਪ ਸਮਝਦੇ ਹਾਂ। ਪਰ ਮੰਦਭਾਗੀ ਗੱਲ ਹੈ, ਆਪਣੇ ਦੇਸ਼ ਦਾ ਪ੍ਰਧਾਨ ਮੰਤਰੀ ਕੋਈ ਹੋਣ ਵਾਲਾ ਜਾਂ ਸਾਬਕਾ ਜਾਂ ਕੋਈ ਮੁੱਖ ਮੰਤਰੀ ਉਹਦਾ ਗੁਣ ਗਾਵੇ ਨਾ ਗਾਵੇ, ਇਸ ਗੱਲ ਤੋਂ ਅਸੀਂ ਕੁਛ ਨਹੀਂ ਲੈਣਾ। ਪਰ ਅਮਰੀਕਾ ਦਾ ਰਾਸ਼ਟਰ ਰਾਸ਼ਟਰਪਤੀ ਜਾਂ ਪ੍ਰਧਾਨ ਮੰਤਰੀ ਕੀ ਕਹਿ ਰਿਹਾ ਵੀ ਮਨਮੋਹਨ ਸਿੰਘ ਇਹੋ ਜਿਹਾ ਇੱਕ ਸ਼ਖਸ ਹੈ ਜਿਹਨੂੰ ਪੂਰੀ ਦੁਨੀਆ ਸੁਣਦੀ ਹੈ ਜਦੋਂ ਉਹ ਬੋਲਦਾ, ਪੂਰੀ ਦੁਨੀਆ ਉਹਨੂੰ ਸੁਣਦੀ ਸੀ।
ਬਰਾਕ ਓਬਾਮਾ ਨੇ ਗੱਲ ਕਹੀ,
ਆ ਬਰਾਕ ਓਬਾਮਾ ਨੇ ਕਹੀ ਵੀ ਪੂਰੀ ਦੁਨੀਆ ਉਦੋਂ ਸੁਣਦੀ ਹੈ ਜਦੋਂ ਸਰਦਾਰ ਮਨਮੋਹਨ ਸਿੰਘ ਬੋਲਦਾ। ਉਹ ਸਾਡੇ ਨਵਜੋਤ ਸਿੰਘ ਸਿੱਧੂ ਨੇ ਆਪਣੇ ਸ਼ੇਅਰਾਂ ਦੇ ਵਿੱਚ ਵੀ ਇੱਕ ਬਿਆਨ ਕੀਤਾ ਵੀ ਤੁਸੀਂ ਉਹ ਕੰਮ ਕਰ ਗਏ ਬਿਨਾਂ ਬੋਲੇ ਤੋਂ ਜਿਹੜੇ ਅੱਜ ਕੱਲ੍ਹ ਦੇ ਜ਼ਿਆਦਾ ਬੋਲਣ ਵਾਲੇ ਨਹੀਂ ਕਰ ਸਕੇ। ਇਸ ਕਰਕੇ ਸਰਦਾਰ ਮਨਮੋਹਨ ਸਿੰਘ ਦਾ ਜੋ ਸਾਨੂੰ ਘਾਟਾ ਪਿਆ, ਸਾਡੇ ਪੰਜਾਬ ਦਾ ਸੀ, ਸਾਡਾ ਸਿਰ ਮਾਣ ਨਾਲ ਉੱਚਾ ਸੀ, ਪਰ ਉਹ ਬੰਦੇ ਨੇ ਨਾ ਬਿਨਾਂ ਬੋਲੇ ਤੋਂ, ਬਿਨਾਂ ਖੜਕਾ ਕੀਤੇ ਤੋਂ ਜੋ ਕੰਮ ਕੀਤੇ। ਤੁਸੀਂ ਕਹਿ ਕਹਿ ਰਹੇ ਹੋ ਵੀ ਜਿਹੜੀ ਆਰਥਿਕ ਵਿਵਸਥਾ ਸੀ ਡਾਮਾਡੋਲ ਹੋ ਗਈ ਸੀ, ਦੇਸ਼ ਜਾਣੀ ਕਿ ਕਰਜ਼ ਦੇ ਵਿੱਚ ਡੁੱਬ ਗਿਆ ਸੀ, ਇਸ ਦੇਸ਼ ਨੂੰ ਕੋਈ ਮੂੰਹ ਲਾਉਣ ਨੂੰ ਤਿਆਰ ਨਹੀਂ ਸੀ ਹਿੰਦੁਸਤਾਨ ਨੂੰ। ਪਰ ਉਹਨੇ ਫਿਰ ਵੀ ਆਪਣੀ ਸੂਝ ਨਾਲ, ਆਪਣੀ ਬੂਝ ਨਾਲ ਉਸ ਨੂੰ ਉਸ ਉਹਦੀ ਇੱਜ਼ਤ ਤੇ ਉਹਦੀ ਆਬਰੂ ਨੂੰ ਬਹਾਲ ਕੀਤਾ ਸਾਡੇ ਦੇਸ਼ ਦੀ ਨੂੰ। ਤੇ ਪਰ ਇੱਕ ਪੱਗਧਾਰੀ ਪਹਿਲੀ ਵਾਰੀ ਤੁਸੀਂ ਹਿੰਦੁਸਤਾਨ ਦੀ ਵੱਡੀ ਕੁਰਸੀ ਤੇ ਬੈਠਾ ਵੇਖਿਆ ਨਾ, ਪਹਿਲਾ ਸਿੱਖ ਪ੍ਰਧਾਨ, ਤੇ ਉਹਦਾ ਸਿਹਰਾ ਜੇ ਅੱਜ ਕਹੀਏ ਨਾ ਵੀ ਕਾਂਗਰਸ ਉਹਨੇ ਨਿੰਦੀ ਜਾਣ, ਸਾਡੇ ਜਿਹੜੇ ਪੰਜਾਬੀ ਆ ਜਾਂ ਸਾਡੇ ਮੇਰੇ ਵਰਗੇ ਆ, ਉਹ ਨਿੰਦੀ ਜਾਣ ਬੇਸ਼ੱਕ ਕਾਂਗਰਸ ਨੂੰ, ਕਾਂਗਰਸ ਤੋਂ ਗਲਤੀਆਂ ਹੋਈਆਂ ਅਸੀਂ ਮੰਨਦੇ ਹਾਂ, ਪਰ ਪੰਜਾਬ ਹਿੰਦੁਸਤਾਨ ਦੀ ਵੱਡੀ ਕੁਰਸੀ ਤੇ ਬਹਾਉਣ ਵਾਲਾ ਵੀ ਕਾਂਗਰਸ ਹੀ ਹੈ।
ਪਹਿਲਾ ਸਿੱਖ ਪ੍ਰਧਾਨ ਮੰਤਰੀ।
ਜੇ ਜਨਰਲ ਕਰਨਲ ਨੂੰ ਵੱਡੀ ਪੋਸਟ ਤੇ ਲਾਇਆ ਗਿਆ, ਸਿੱਖ ਤੇ ਸਿੱਖ ਨੂੰ ਪੱਗਧਾਰੀ ਨੂੰ, ਉਹ ਵੀ ਕਾਂਗਰਸ ਨੇ ਲਾਇਆ। ਜੇ ਇੱਕ ਰਾਸ਼ਟਰਪਤੀ ਨੂੰ ਬਣਾਇਆ, ਉਹ ਵੀ ਤੁਹਾਡੇ ਪੰਜਾਬ ਦਾ ਸੀ ਗਿਆਨੀ ਜੈਲ ਸਿੰਘ, ਉਹ ਵੀ ਕਾਂਗਰਸ ਨੇ ਲਾਇਆ। ਮੈਂ ਤਾਂ ਕਾਂਗਰਸ ਦੇ ਛੋਲੇ ਨਹੀਂ ਗਾਊਂਗਾ, ਗਲਤੀਆਂ ਹੋਈਆਂ ਸਾਡੇ ਤੋਂ, ਉਸ ਗੱਲ ਦੀ ਵੀ ਅਸੀਂ ਲੋਕਾਂ ਤੋਂ ਮਾਫੀ ਬਹੁਤ ਵਾਰੀ ਮੰਗ ਚੁੱਕੇ ਹਾਂ। ਪਰ ਅਫਸੋਸ ਦੀ ਗੱਲ ਹੈ ਵੀ ਇੱਕ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ ਨਹੀਂ ਸੀ ਉਹ ਮਨਮੋਹਨ ਸਿੰਘ, ਉਹ ਪੂਰੀ ਦੁਨੀਆ ਦਾ ਇੱਕ ਮਾਰਗਦਰਸ਼ਕ ਸੀ। ਜਿਵੇਂ ਆਪਾਂ ਕਹਿੰਦੇ ਆ ਵੀ ਕਿਸੇ ਤੋਂ ਕੋਈ ਸਿੱਖਿਆ ਜਾ ਸਕਦਾ, ਉਹ ਤੋਂ ਤਾਂ ਯਾਰ ਲੋਕ ਸਿੱਖਣ ਆਉਂਦੇ ਸੀ। ਉਹ ਤਾਂ ਲੋਕ ਕਹਿੰਦੇ ਸੀ ਵੀ ਮਰਨ ਤੋਂ ਬਾਅਦ ਸਾਨੂੰ ਇਹਦਾ ਦਿਮਾਗ ਦੇ ਦਿਓ, ਵੀ ਅਸੀਂ ਦਿਮਾਗ ਦੀ ਸਰਚ ਕਰਨੀ ਚਾਹੁੰਦੇ ਸੀ ਦੂਜੇ ਮੁਲਕ, ਵੀ ਸਾਨੂੰ ਇਹਦੇ ਯਾਰ ਜਦੋਂ ਕਿਤੇ ਮੰਨ ਕੇ ਚਲੋ ਕੋਈ ਮੰਦਭਾਗੀ ਘਟਨਾ ਵਾਪਰੀ, ਇਸ ਨੂੰ ਕੁਛ ਜਿਵੇਂ ਹੁਣ ਮਰ ਗਏ ਉਹ, ਉਹਦੇ ਦਿਮਾਗ ਦੇ ਉੱਤੇ ਲੋਕ ਸਰਚ ਕਰਨੀ, ਉਹਦੇ ਦੇ ਮਨਮੋਹਨ ਸਿੰਘ ਤੇ ਲੋਕ ਪੀ ਐਚ ਡੀ ਕਰਨਾ ਚਾਹੁੰਦੇ ਆ, ਤੇ ਤੁਸੀਂ ਕੀ ਕੀਤਾ? ਤੁਸੀਂ ਬਹੁਤ ਮੰਦਭਾਗੀ ਗੱਲ ਕਰੀ ਆ ਮੌਜੂਦਾ ਸਰਕਾਰ ਨੇ, ਇਹ ਹੋਣੀ ਨਹੀਂ ਚਾਹੀਦੀ ਸੀਗੀ। ਇਸ ਗੱਲ ਤੇ ਪੰਜਾਬੀਆਂ ਨੂੰ ਪੂਰਾ ਰੋਸ ਕਰਨਾ ਚਾਹੀਦਾ ਮੋਦੀ ਸਰਕਾਰ ਦੇ ਨਾਲ, ਕਿਸੇ ਵੀ ਰੂਪ ਦੇ ਵਿੱਚ ਕਰੋ, ਕਿਉਂਕਿ ਸਾਡੇ ਇੱਕ ਵਧੀਆ ਸਿੱਖ ਮਾਈਂਡਡ ਪੰਜਾਬੀ ਬੰਦੇ ਨੂੰ ਉਹਨਾਂ ਨੇ ਪੂਰਾ ਸਤਿਕਾਰ ਨਹੀਂ ਦਿੱਤਾ ਜੋ ਉਹਦੇ ਲਾਇਕ ਸੀ। ਆਮ ਜਿਹੜਾ ਪ੍ਰਧਾਨ ਮੰਤਰੀ ਬਣਦਾ ਉਹਦੀ ਜਾਣੀ ਕਿ ਸੰਸਕਾਰ ਰਾਜਘਾਟ ਦੇ ਵਿੱਚ ਕੀਤਾ ਜਾਵੇ, ਪਰ ਸਾਡੇ ਪੰਜਾਬ ਦੇ ਹੋਣਹਾਰ ਪ੍ਰਧਾਨ ਮੰਤਰੀ ਦਾ ਜਿੱਥੇ ਸੰਸਕਾਰ ਹੋਇਆ ਨਾ, ਉਹ ਬਹੁਤ ਹੀ ਮੰਦਭਾਗਾ ਹੈ, ਇਹ ਨਹੀਂ ਹੋਣਾ ਚਾਹੀਦਾ ਸੀ। ਇਸ ਕਰਕੇ ਮੈਂ ਕਹਿੰਦਾ ਵੀ ਜਿਹੜੇ ਇਹ ਪੰਜਾਬ ਦੇ ਲੋਕ ਆ ਨਾ, ਇਹ ਕਦੇ ਵੀ ਮੋਦੀ ਨੂੰ ਇਸ ਗੱਲ ਤੇ ਮਾਫ ਨਹੀਂ ਕਰਨਗੇ, ਉਸ ਕਿਸੇ ਗੱਲ ਤੇ ਮਾਫ ਕਰ ਦੇਣ ਚਾਹੇ ਨਾ ਮਾਫ ਕਰ ਦੇਣ।
ਜੇਕਰ ਆਪਾਂ ਗੱਲ ਕਰੀਏ ਇਹਨਾਂ ਵਿਸ਼ਿਆਂ ਤੋਂ ਅਲੱਗ ਤੋਂ ਪੰਜਾਬ ਦੀ ਸਿਆਸਤ ਬਾਰੇ, ਪੰਜਾਬ ਦੇ ਵਿੱਚ ਹੁਣੇ ਹੀ ਇਲੈਕਸ਼ਨ ਹੋ ਕੇ ਹਟਿਆ ਜਿਹੜੇ ਹਨਾ ਨਗਰ ਨਿਗਮਾਂ ਦੇ ਚੋਣ, ਉਹਦੇ ਵਿੱਚ ਵੀ ਬੜਾ ਮੁੱਦਾ ਉੱਠਿਆ ਪੈਸੇ ਦਾ। ਤੁਹਾਨੂੰ ਕੀ ਲੱਗਦਾ ਵੀ ਇਹ ਸਾਰਾ ਜੱਗ ਜ਼ਾਹਰ ਹੋ ਗਿਆ ਵੀ ਆਮ ਆਦਮੀ ਪਾਰਟੀ ਆਪਣੀਆਂ ਸਿਧਾਂਤਾਂ ਤੋਂ ਉਖੜਦੀ ਜਾ ਰਹੀ ਹੈ?
ਨਹੀਂ, ਸੰਵਿਧਾਨ ਤਾਂ ਇਹਨਾਂ ਕੋਲ ਹੈ ਹੀ ਨਹੀਂ ਸੀ। ਜਿਹੜੇ ਸਾਡੇ ਪੰਜਾਬ ਦੇ ਲੋਕ ਹੈ ਨਾ, ਫਿਰ ਤੁਸੀਂ ਉੱਥੇ ਆ ਜਾਓਗੇ, ਸਾਡੇ ਪੰਜਾਬ ਦੇ ਲੋਕ ਆਪਣਾ ਇਤਿਹਾਸ ਆਪ ਬਣਾ ਕੇ ਆਪ ਹੀ ਉਹਨੂੰ ਤੋੜਦੇ ਆ। ਜਿਹੜਾ ਇਹਨਾਂ ਨੇ ਕੋਈ ਟਾਰਗੇਟ ਬਣਾਇਆ ਹੁੰਦਾ, ਉਸ ਟਾਰਗੇਟ ਨੂੰ ਇਹ ਆਪ ਹੀ ਤੋੜਦੇ ਆ। ਕੀ ਹੋਇਆ, ਅਕਾਲੀ ਦਲ ਕਾਂਗਰਸ ਵਾਲੇ ਇੰਨੇ ਮਾੜੇ ਨਹੀਂ ਸੀ ਜਿੰਨੇ ਸਾਡੇ ਪੰਜਾਬ ਦੇ ਲੋਕਾਂ ਨੇ ਬਣਾ ਤੇ। ਕੀ ਹੋਇਆ, ਬਦਲਾਅ ਬਦਲਾਅ ਦੇ ਰੂਪ ਦੇ ਵਿੱਚ ਅਸੀਂ ਸਰਕਾਰ ਹੀ ਬਣਾਉਣੀ ਸੀ ਨਾ, ਉਹਨਾਂ ਤੋਂ ਉਲਟ ਤੀਜੀ ਧਿਰ ਲੈ ਕੇ ਆਉਣੀ ਸੀ। ਸੱਠ ਸੀਟਾਂ ਦੇ ਦਿੰਦੇ, ਪੈਂਹਠ ਸੀਟਾਂ ਦੇ ਦਿੰਦੇ, ਫਿਰ ਵੀ ਸਰਕਾਰ ਬਣ ਜਾਂਦੀ। ਜਦੋਂ ਤੁਸੀਂ ਵਿਰੋਧੀ ਧਿਰ ਦਾ ਬਿਲਕੁਲ ਹੀ ਗਲਾ ਘੁੱਟਤਾ, ਉਹਨਾਂ ਨੂੰ ਨਿਚੋੜ ਕੇ ਤੁਸੀਂ ਕੱਪੜੇ ਵਾਂਗੂ ਤਣੀ ਤੇ ਪਾਤਾ ਅਕਾਲੀਆਂ ਨੂੰ ਤੇ ਕਾਂਗਰਸੀਆਂ ਨੂੰ, ਉਹਨਾਂ ਨੇ ਦੱਸੋ ਮੈਨੂੰ ਜੋ ਦੇਸ਼ ਆਜ਼ਾਦ ਹੋਇਆ ਉਦੋਂ ਸਾਡੇ ਦੇਸ਼ ਕੋਲੇ ਕੋਈ ਸੜਕ ਸੀ, ਕੋਈ ਨਹਿਰ, ਕੋਈ ਸੂਆ, ਕੋਈ ਕੱਸੀ ਸੀ, ਕੋਈ ਖੇਤਾਂ ਨੂੰ ਜਾਣ ਵਾਲੇ ਖਾਲ ਕੱਚੇ ਸੀ ਨਾ? ਉੱਥੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਪੂਰੀ ਦੇਣ ਹੈ ਕਿਸਾਨੀ ਪ੍ਰਤੀ। ਪਰ ਕਿਸਾਨਾਂ ਨੇ ਸਾਡਿਆਂ ਨੇ ਵੋਟ ਪਾਉਣ ਲੱਗਿਆਂ ਨੇ, ਖਾਸ ਕਰ ਪੰਜਾਬੀਆਂ ਨੇ ਉਸ ਦਾ ਵਿਰੋਧ ਕੀਤਾ, ਉਹਨਾਂ ਤੋਂ ਗਲਤੀ ਹੋਈ ਹੈ, ਮੈਂ ਉਸ ਗੱਲ ਤੋਂ ਪਰੇ ਨਹੀਂ ਜਾ ਸਕਦਾ। ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਹੈ ਉਹਨਾਂ ਦੇ ਰਾਜ ਦੇ ਵਿੱਚ, ਤੇ ਉਹ ਉਹਨਾਂ ਨੂੰ ਖਮਿਆਜਾ ਭੁਗਤਣਾ ਪੈਣਾ ਸੀ। ਪਰ ਜਿਹੜੀ ਕਿਸਾਨੀ ਦੀ ਗੱਲ ਹੈ, ਉਹ ਤਾਂ ਯਾਰ ਉਹਨਾਂ ਲੋਕਾਂ ਨੇ ਬਹੁਤ ਕੰਮ ਕੀਤੇ। ਤੁਸੀਂ ਮੈਨੂੰ ਦੱਸੋ, ਕੈਰੋਂ ਵੇਲੇ ਜਦੋਂ ਚੰਡੀਗੜ੍ਹ ਕੱਟਿਆ ਗਿਆ, ਚੰਡੀਗੜ੍ਹ ਕਦੋਂ ਦਾ ਕੱਟਿਆ? ਸੱਤਰ ਸਾਲ ਹੋ ਚੱਲੇ, ਤੇ ਸੱਤਰ ਸਾਲਾਂ ਦੇ ਚੰਡੀਗੜ੍ਹ ਵੇਖੋ ਤੁਸੀਂ ਕਿਸ ਦਿਮਾਗ ਦੇ ਨਾਲ ਕੱਟਿਆ ਗਿਆ। ਅੱਜ ਵੀ ਉਹਦੀਆਂ ਸੜਕਾਂ, ਅੱਜ ਵੀ ਉਹਦੇ ਦਰਖਤ ਕਿਸ ਤਰ੍ਹਾਂ ਉਹਨੂੰ ਸ਼ਾਨਦਾਰ ਹੈ, ਕਿਸ ਦਿਨ ਉਹਦੀਆਂ ਚੌੜੀਆਂ ਸੜਕਾਂ, ਕੋਈ ਉਹਦੇ ਟ੍ਰੈਫਿਕ ਦੀ ਨਿਭਕ ਨਹੀਂ ਪੈਂਦਾ। ਤੇ ਲੁਧਿਆਣੇ ਦੀ ਯੂਨੀਵਰਸਿਟੀ ਜਿਹਦੇ 'ਚ ਬੀਜ ਸੋਧੇ ਜਾਂਦੇ ਸੀ, ਉਹ ਕੈਰੋਂ ਦੇ ਰਾਹ 'ਚ ਹੀ ਆਈ। ਫਿਰ ਇਹ ਸਾਡੇ ਲੋਕ ਕਹਿੰਦੇ ਹੁੰਦੇ ਅਖੀਰ ਨੂੰ ਜਦੋਂ ਇਹਨਾਂ ਕੋਲੇ ਕੋਈ ਗੱਲ ਨਾ ਆਵੇ ਕਾਂਗਰਸੀਆਂ ਨੂੰ, ਜਦੋਂ ਕਾਂਗਰਸੀਆਂ ਨਾਲ ਕਿਸੇ ਕਾਂਗਰਸੀ ਦੀ ਬੈਠ ਕੇ ਆਪਾਂ ਬੈਠਕ ਕਰਦੇ ਹਾਂ ਨਾ, ਤੁਸੀਂ ਮੇਰੇ ਨਾਲ ਗੱਲ ਕਰੋ, ਜਦੋਂ ਤੁਹਾਡੀ ਗੱਲ ਦੇ ਮੇਰੀ ਗੱਲ ਦਾ ਕੋਈ ਤੁਹਾਡੇ ਕੋਲ ਜਵਾਬ ਨਾ ਹੋਇਆ ਨਾ, ਤੁਸੀਂ ਪਤਾ ਕਿੱਥੇ ਆ ਜਾਣਾ ਵੀ ਯਾਰ ਕਾਂਗਰਸ ਵਾਲਿਆਂ ਨੇ ਤਾਂ ਨਾ ਸਾਡੇ ਬਹੁਤ ਹੀ ਸਤਿਕਾਰਯੋਗ ਸ੍ਰੀ ਆਪਣਾ ਹਰਿਮੰਦਰ ਸਾਹਿਬ ਦੇ ਉੱਤੇ ਅਟੈਕ ਕੀਤਾ। ਇਹ ਤੁਹਾਡਾ ਜਵਾਬ ਅਖੀਰ ਨੂੰ ਇਹ ਹੁੰਦਾ ਜੋ ਤੁਹਾਡੇ ਕੋਲੇ ਮੇਰੀ ਗੱਲ ਦਾ ਕੋਈ ਜਵਾਬ ਨਾ ਹੋਇਆ ਤਾਂ। ਉਸ ਤੋਂ ਬਾਅਦ ਕੀ ਹੁੰਦਾ ਵੀ ਚੁਰਾਸੀ ਦੇ ਦੰਗਿਆਂ ਦੇ ਵਿੱਚ ਇਹਨਾਂ ਨੇ ਗਲਾਂ ਦੇ ਵਿੱਚ ਟਾਇਰ ਪਾ ਕੇ ਸਾਡੇ ਸਿੱਖਾਂ ਨੂੰ ਸਾੜਿਆ, ਉਹ ਬਹੁਤ ਮੰਦਭਾਗਾ ਸੀ, ਅਸੀਂ ਉਸ ਗੱਲ ਨੂੰ ਚੰਗਾ, ਪਰ
ਉਦੋਂ ਬਾਅਦ ਚ ਉਹਨਾਂ ਪੰਜਾਬੀਆਂ ਨੇ ਸਰਕਾਰਾਂ ਵੀ ਤਾਂ ਬਣਾਈਆਂ ਪੰਜਾਬ 'ਚ,
ਹਾਂ ਇਹ ਤਾਂ ਇਹ ਗੱਲਾਂ ਫਿਰ ਨਹੀਂ, ਫਿਰ ਇਹ ਗੱਲਾਂ ਸ਼ੋਭਾ ਨਹੀਂ ਨਾ ਦਿੰਦੀਆਂ ਵੀ ਅਸੀਂ ਬਿਲਕੁਲ ਇਲਜ਼ਾਮ ਨੂੰ ਅਸੀਂ ਮੰਨੀ ਜਾਂਦੇ ਹਾਂ ਵੀ ਉਹ ਗਲਤੀ ਹੋਈ ਹੈ, ਪਰ ਉਸ ਤੋਂ ਬਾਅਦ ਪੰਜਾਬ ਦੇ ਵਿੱਚ ਸਰਕਾਰਾਂ ਬਣੀਆਂ, ਦੋ ਤਿੰਨ ਸਰਕਾਰਾਂ ਬਣੀਆਂ, ਚਲੋ ਅਕਾਲੀ ਦਲ ਦੀ ਵੀ ਸਰਕਾਰ ਬਣੀ ਦੋ ਤਿੰਨ ਵਾਰ।
ਉਹੀ ਇਲਜ਼ਾਮ ਲਾਉਣ ਵਾਲੇ ਨੇ।
ਤੇ ਜਿਹੜੀਆਂ ਗੱਲਾਂ ਇਹ ਸਾਡੇ ਪੰਜਾਬੀ ਕਰਦੇ ਆ ਨਾ, ਖਾਸ ਕਰ ਕਿਸਾਨ ਕਰਦੇ ਆ, ਜੇ ਕਿਸਾਨਾਂ ਨੂੰ ਵੱਧ ਤੋਂ ਵੱਧ ਮੋਟਰਾਂ ਦੇ ਕਨੈਕਸ਼ਨ ਦੇ ਕੇ ਗਿਆ ਨਾ, ਭਲਾ ਮੇਰੀ ਵਿਰੋਧੀ ਧਿਰ ਦਾ ਹੀ ਹੈ, ਉਹ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੇ ਕੇ ਗਿਆ, ਪਰ ਉਸ ਗੱਲ ਤੋਂ ਤੁਸੀਂ ਪਰੇ ਨਹੀਂ ਹੋ ਸਕਦੇ। ਜਿਹੜੀਆਂ ਗੱਲਾਂ ਕਰਦੇ ਹੋ ਤੁਸੀਂ ਅੱਜ ਮੌਜੂਦਾ ਸਰਕਾਰ ਦੀਆਂ ਵੀ ਇਹਨਾਂ ਦੇ ਛੋਟੇ ਇਲੈਕਸ਼ਨਾਂ ਦੇ ਵਿੱਚ ਐਮ ਸੀ ਦਿਆਂ 'ਚ ਜਾਂ ਮਿਊਨਿਸਪੈਲਿਟੀ ਦੇ ਜਾਂ ਕੋਈ ਨਗਰ ਨਿਗਮ ਦੇ ਇਹਨਾਂ 'ਚ ਵੀ ਇਹਨਾਂ ਨੇ ਟਿਕਟਾਂ ਵੇਚੀਆਂ, ਉਹ ਟਿਕਟਾਂ ਵੇਚੀਆਂ ਦਾ ਸਬੂਤ ਤੁਹਾਡੇ ਕੋਲੇ ਬਠਿੰਡੇ ਦਾ ਇਹਨਾਂ ਦਾ ਆਪਦਾ ਹੀ ਐਮ ਐਲ ਏ ਹੈ ਸਰਦਾਰ ਜਗਰੂਪ ਸਿੰਘ ਜੀ ਗਿੱਲ, ਸਾਬਕਾ ਕਾਂਗਰਸੀ ਹੈ ਸਾਡਾ। ਪਰ ਮੈਂ ਸਰਦਾਰ ਜਗਰੂਪ ਜਗਰੂਪ ਸਿੰਘ ਗਿੱਲ ਨੂੰ ਫੇਰ ਬੇਨਤੀ ਕਰੂੰਗਾ ਵੀ ਤੇਰੇ ਵਰਗੇ ਜਿਹੜੇ ਚੰਗੇ ਚਿਹਰੇ ਆ ਨਾ, ਉਹ ਕਾਂਗਰਸ ਦੇ ਵਿੱਚ ਹੀ ਸ਼ੋਭਾ ਦਿੰਦੇ ਆ। ਤੁਸੀਂ ਦੇਖੋ ਜਦੋਂ ਐਮ ਸੀ ਹੁੰਦਾ ਸੀ ਨਾ, ਮੈਂ ਉਹਨੂੰ ਕਾਫੀ ਵਾਰੀ ਸਾਡੇ ਰਿਸ਼ਤੇਦਾਰਾਂ ਦੇ ਪ੍ਰੋਗਰਾਮਾਂ ਦੇ ਵਿੱਚ ਮਿਲਿਆ, ਬਹੁਤ ਹੀ ਸਤਿਕਾਰਯੋਗ ਲੀਡਰ ਸੀ ਉਹ ਹੈ, ਪਰ ਐਮ ਐਲ ਏ ਬਣਨ ਤੋਂ ਬਾਅਦ ਮੇਰੇ ਹਿਸਾਬ ਨਾਲ ਨਾ ਉਹਦਾ ਲੋਕਾਂ ਦੇ ਵਿੱਚ ਨਾ ਇੱਕ ਸਿਸਟਮ ਘਟਿਆ, ਉਹ ਮੈਂ ਸਤਿਕਾਰ ਘਟਿਆ ਤਾਂ ਨਹੀਂ ਕਹੂੰਗਾ, ਪਰ ਲੋਕਾਂ ਦੇ ਵਿੱਚ ਨਾ ਕੁਛ ਗੱਲ ਉਹਦੀ ਘਟੀ ਹੈ ਐਮ ਐਲ ਏ ਤੋਂ ਬਾਅਦ, ਕਿਉਂਕਿ ਜਿੰਨਾ ਸਤਿਕਾਰ ਉਹਨੂੰ ਕਾਂਗਰਸ ਦੇ ਵਿੱਚ ਮਿਲਦਾ ਸੀ ਨਾ, ਓਨਾ ਸਤਿਕਾਰ ਉਹਨੂੰ ਆਮ ਆਦਮੀ ਪਾਰਟੀ ਦੇ ਵਿੱਚ ਨਹੀਂ ਮਿਲਿਆ। ਇਸ ਕਰਕੇ ਉਹਦੇ ਵਾਰਡ ਦੇ ਵਿੱਚ ਅਠਤਾਲੀ ਨੰਬਰ ਵਾਰਡ ਹੈ ਜੇ ਮੈਂ ਭੁੱਲਾਂ ਨਾ, ਤਾਂ ਉਹਦੇ ਵਾਰਡ ਦੇ ਵਿੱਚ ਪਹਿਲਾਂ ਤਾਂ ਅਮਨ ਅਰੋੜਾ ਜੀ ਤੋਂ, ਉਹਨੂੰ ਤੁਹਾਡੇ ਚੈਨਲ 'ਤੇ ਹੀ ਕਹਿ ਰਿਹਾ ਉਹ, ਅਮਨ ਅਰੋੜਾ ਜੀ ਨੇ ਸਾਨੂੰ ਟਿਕਟ ਦੇਤੀ, ਟਿਕਟ ਮੈਂ ਜੇਬ 'ਚ ਪਾ ਕੇ ਆ ਕੇ ਤੇ ਰੱਖ ਲਈ। ਪਰ ਉੱਥੇ ਸਰਦਾਰ ਜਗਰੂਪ ਸਿੰਘ ਗਿੱਲ ਵੀ ਗਲਤ ਹੈ, ਉਹਨਾਂ ਨੇ ਵੀ ਅਕਾਲੀ ਦਲ ਦੇ ਵਿੱਚੋਂ ਬੰਦਾ ਪੱਟ ਕੇ ਲਿਜਾ ਕੇ ਟਿਕਟ ਦਿੱਤੀ ਸੀ। ਹੋ ਸਕਦਾ ਮੈਂ ਇੱਥੇ ਗਲਤ ਨਾ ਹੋਵਾਂ, ਗਲਤੀ ਤਾਂ ਉਹਨਾਂ ਦੀ ਵੀ ਸੀ ਨਾ, ਤੇ ਪਰ ਉਹਨਾਂ ਨੇ ਗਲਤੀ ਕੀਤੀ, ਦੂਜੀ ਪਾਰਟੀ 'ਚੋਂ ਲਿਆ ਕੇ ਉਹਨੂੰ ਟਿਕਟ ਦੇਤੀ। ਪਰ ਉਹਨਾਂ ਨੇ ਟਿਕਟ ਦੇ ਵੀ, ਜਦੋਂ ਕੋਈ ਬੰਦਾ ਧਨਾਟ ਉੱਥੇ, ਇਹ ਜਗਰੂਪ ਸਿੰਘ ਗਿੱਲ ਹੀ ਕਹਿ ਰਿਹਾ ਵੀ ਕਰੋੜਾਂਪਤੀ ਅਰਬਾਪਤੀ ਬੰਦੇ ਜਾ ਵੜੇ, ਉਹਨਾਂ ਨੇ ਜਾ ਕੇ ਟਿਕਟ ਮੁੱਲ ਲੈ ਲਈ ਅਮਨ ਅਰੋੜਾ ਜੀ ਤੋਂ, ਤੇ ਉਹ ਟਿਕਟ ਤੇ ਆ ਕੇ ਉਹਨਾਂ ਨੇ ਇਲੈਕਸ਼ਨ ਲੜ ਲਿਆ। ਪਰ ਮੈਂ ਉਹ ਮੁੰਡੇ ਨੂੰ ਕਿਹਾ ਵੀ ਭਾਈ ਤੂੰ ਆਜ਼ਾਦ ਖੜ੍ਹ ਜਾ, ਪਰ ਇਹ ਤਾਂ ਇਹਨਾਂ ਦਾ ਆਪ, ਇਹਨਾਂ ਦੇ ਇੱਕ ਐਮ ਐਲ ਏ ਨਹੀਂ ਪਿੱਟ ਰਿਹਾ, ਇਹਨਾਂ ਦੇ ਸਾਰੇ ਐਮ ਐਲ ਏ ਪਿੱਟ ਰਹੇ ਆ ਵੀ ਸਾਡੀ ਪਾਰਟੀ ਦੇ ਵਿੱਚ ਜੋ ਸਿਧਾਂਤਾਂ ਤੇ ਅਸੀਂ ਆਏ ਸੀ, ਜੋ ਗੱਲ ਕਰਕੇ ਆਏ ਸੀ, ਇਹ ਨਿਕਲਿਆ ਕਿੱਥੋਂ ਹੈ? ਆਮ ਆਦਮੀ ਪਾਰਟੀ ਨਿਕਲੀ ਕਿੱਥੋਂ? ਅੰਦੋਲਨ ਦੇ ਵਿੱਚੋਂ ਨਿਕਲੀ। ਅੱਜ ਮੈਂ ਤੁਹਾਡੇ ਚੈਨਲ ਰਾਹੀਂ ਅੰਨਾ ਹਜ਼ਾਰੇ ਨੂੰ ਵੀ ਬੇਨਤੀ ਕਰਨਾ ਚਾਹੁੰਦਾ ਵੀ ਹੁਣ ਸਭ ਕੁਝ ਠੀਕ ਚੱਲ ਰਿਹਾ ਪੂਰੇ ਹਿੰਦੁਸਤਾਨ ਦੇ ਵਿੱਚ। ਸਾਡੀ ਕਾਂਗਰਸ ਪਾਰਟੀ ਨੂੰ ਤੂੰ ਬਦਨਾਮ ਕੀਤਾ, ਇੰਨਾ ਬਦਨਾਮ ਕੀਤਾ, ਇੰਨਾ ਬਦਨਾਮ ਕੀਤਾ ਇਹਨਾਂ ਲੋਕਾਂ ਨੇ। ਕੇਜਰੀਵਾਲ ਉਸੇ ਧਰਨੇ ਦੇ ਵਿੱਚੋਂ ਨਿਕਲਿਆ। ਅੱਜ ਅੰਨਾ ਹਜ਼ਾਰੇ ਜੀ ਕਿੱਥੇ ਹੈ? ਮੇਰਾ ਕਿਸਾਨ ਸੱਤਰ ਸਾਲ ਦਾ ਬਜ਼ੁਰਗ ਰੋਲ ਰਿਹਾ ਬਾਰਡਰਾਂ ਤੇ। ਅੱਜ ਅੰਨਾ ਹਜ਼ਾਰੇ ਜੀ ਤੁਸੀਂ ਆਓ, ਆਓ ਤੁਸੀਂ ਆ ਕੇ ਦੱਸੋ ਵੀ ਸਾਰਾ ਕੁਝ ਜਿਹੜਾ ਤੁਸੀਂ ਪਹਿਲਾਂ ਸਾਨੂੰ ਹੀ ਕਾਂਗਰਸ ਪਾਰਟੀ ਨੂੰ ਜੇ ਅੰਨਾ ਹਜ਼ਾਰੇ ਨਾ ਨਾ ਨਿੰਦਾ, ਸਾਡੀ ਸਰਕਾਰ ਕਦੇ ਵੀ ਨਹੀਂ ਸੀ ਜਾਂਦੀ। ਇੱਕ ਇੱਕ ਗਲਤੀ ਸਰਦਾਰ ਮਨਮੋਹਨ ਸਿੰਘ ਤੋਂ ਵੀ ਹੋਈ ਹੈ। ਕੀ ਹੋਈ ਹੈ? ਉਹਨੇ ਆਪਦੇ ਕੀਤੇ ਵੇ ਕੰਮ ਲੋਕਾਂ ਨੂੰ ਦੱਸੇ ਨਹੀਂ ਸੋਸ਼ਲ ਮੀਡੀਆ ਤੇ। ਜਿਵੇਂ ਆਹ ਪ੍ਰਧਾਨ ਮੰਤਰੀ ਬਿਨਾਂ ਕੰਮ ਕੀਤੇ ਤੋਂ ਹੀ ਐਵੇਂ ਰੌਲਾ ਪਾ ਰਿਹਾ। ਇਹਨੇ ਕੀ ਕੀਤਾ? ਇਹਨੇ ਤਾਂ ਹਵਾਈ ਅੱਡੇ ਵੇਚੇ ਹੈ। ਅੰਬਾਨੀ ਅਡਾਨੀ ਪੰਜਾਂ ਸਾਲਾਂ ਦੇ ਵਿੱਚ, ਦਸਾਂ ਸਾਲਾਂ ਦੇ ਵਿੱਚ ਤੁਸੀਂ ਕਿੱਥੇ ਗਰੋਥ ਤੇ ਜਾ ਵੜਿਆ ਲੋਕ ਇਹ। ਅੱਛਾ, ਇਹ ਜੇ ਸਾਡਾ ਸਰਦਾਰ ਮਨਮੋਹਨ ਸਿੰਘ ਆਪਦੇ ਕੀਤੇ ਹੋਏ ਕੰਮ ਗਿਣਾਉਂਦਾ, ਜਿਵੇਂ ਮਨਰੇਗਾ ਹੈ, ਹੋਰ ਕੰਮ ਹੈ, ਆਧਾਰ ਕਾਰਡ ਤੇ ਕਿਵੇਂ ਰੌਲਾ ਪਾਉਂਦੀ ਹੁੰਦੀ ਸੀ ਬੀਜੇਪੀ, ਅੱਜ ਹਰੇਕ ਗੱਲ ਦੇ ਨਾਲ ਹੀ ਆਧਾਰ ਕਾਰਡ ਨੂੰ ਜੋੜਿਆ ਜਾ ਰਿਹਾ। ਮੈਂ ਉੱਥੇ ਵੀ ਸਾਡੇ ਤੋਂ ਗਲਤੀ ਹੋਈ ਹੈ ਸਾਡੇ ਉਸ, ਪਰ ਉਹ ਕਾਰਨ ਕੀ ਸੀ ਵੀ ਉਹ ਆਪਦੇ ਆਪ ਨੂੰ ਇਸ ਤਰ੍ਹਾਂ ਪਾਪੂਲਰ ਨਹੀਂ ਸੀ ਕਰਨਾ ਚਾਹੁੰਦਾ। ਜਿਹੜੇ ਲੋਕ ਕੰਮ ਕਰਦੇ ਹੁੰਦੇ ਆ ਨਾ, ਅਗਲਾ ਕਹਿੰਦਾ ਜਿਹੜੇ ਵਰਦੇ ਹੁੰਦੇ ਆ ਉਹ ਗੱਜਦੇ ਨਹੀਂ ਹੁੰਦੇ, ਤੇ ਜਿਹੜੇ ਗੱਜਦੇ ਹੁੰਦੇ ਆ ਉਹ ਵਰਦੇ ਨਹੀਂ ਹੁੰਦੇ। ਪਰ ਉਹ ਸਰਦਾਰ ਮਨਮੋਹਨ ਸਿੰਘ ਦਾ ਨਾਂ ਤਾਂ ਪੂਰੀ ਦੁਨੀਆ ਦੇ ਵਿੱਚ ਜਿੰਨਾ ਚਿਰ ਦੁਨੀਆ ਰਹੂਗੀ ਉਨਾ ਚਿਰ ਉਹਦਾ ਨਾਂ ਚੰਗੇ ਲਫ਼ਜ਼ਾਂ ਦੇ ਵਿੱਚ ਲਿਆ ਜਾਇਆ ਕਰੂ। ਜਿਹੜੇ ਅੱਜ ਤੁਹਾਡੇ ਮੌਜੂਦਾ ਸਰਕਾਰ ਵਾਲੇ ਆ, ਚਾਹੇ ਪੰਜਾਬ ਦਾ ਮੁੱਖ ਮੰਤਰੀ ਹੈ ਤੇ ਚਾਹੇ ਹਿੰਦੁਸਤਾਨ ਦਾ ਪ੍ਰਧਾਨ ਮੰਤਰੀ, ਇਹਨਾਂ ਦਾ ਨਾਂ ਲੈਣ ਵੇਲੇ ਨਾ ਲੋਕ ਕੀ ਕਿਹਾ ਕਰਨਗੇ, ਉਹ ਮੇਰੇ ਕੋਲ ਸ਼ਬਦ ਹੈ ਨਹੀਂ, ਮੇਰਾ ਐਡਾ ਕੱਦ ਛੋਟਾ ਨਹੀਂ ਮੈਂ ਇੱਥੇ ਕੋਈ ਗਲਤ ਸ਼ਬਦ ਵਰਤਾਂ। ਪਰ ਮੈਂ ਅੰਨਾ ਹਜ਼ਾਰੇ ਨੂੰ ਜ਼ਰੂਰ ਬੇਨਤੀ ਕਰੂੰਗਾ, ਜੇ ਤੁਹਾਡਾ ਇਹ ਚੈਨਲ ਤੇ ਵੀਡੀਓ ਵੇਖੇ, ਵੀ ਆਓ ਦੱਸੋ ਵੀ ਸਹੀ ਚੱਲ ਰਿਹਾ। ਉਦੋਂ ਵੱਧ ਰਿਸ਼ਵਤ ਹੋਈ, ਉਦੋਂ ਵੱਧ ਇੱਥੇ ਗੁੰਡਾਗਰਦੀ ਹੋਈ। ਕੀ ਹੋਇਆ ਮਣੀ ਮਣੀਪੁਰ ਦੇ ਵਿੱਚ? ਕੀ ਹੋਇਆ ਸਾਡੀਆਂ ਧੀਆਂ ਭੈਣਾਂ ਦੇ ਨਾਲ? ਉਹਨਾਂ ਦੀ ਇੱਜ਼ਤ ਲੁੱਟ ਕੇ, ਉਹਨਾਂ ਨੂੰ ਨਗਨ ਕਰਕੇ ਉਹਨਾਂ ਨੂੰ ਸਾੜਿਆ ਗਿਆ। ਦੋ ਫਿਰਕਿਆਂ ਦੇ ਵਿੱਚ ਲੜਾਈ ਹੋਈ, ਅੱਜ ਤੱਕ ਪ੍ਰਧਾਨ ਮੰਤਰੀ ਉੱਥੇ ਨਹੀਂ ਗਿਆ ਮਣੀਪੁਰ ਦੇ ਵਿੱਚ। ਕੀ ਹੋ ਰਿਹਾ? ਇਸ ਕਰਕੇ ਮੈਂ ਬੇਨਤੀ ਕਰਦਾ, ਸਾਡਾ ਦੁਕਾਨਦਾਰ ਕਦੇ ਵੀ ਕਿਸੇ ਧਰਨੇ ਦਾ ਵਿਰੋਧ ਨਹੀਂ ਕਰੂਗਾ, ਇਹ ਮੈਂ ਤੁਹਾਨੂੰ ਵਿਸ਼ਵਾਸ ਦਿਵਾਉਣਾ। ਕਾਰਨ ਕੀ, ਉਹ ਨਿੱਕੀਆਂ ਨਿੱਕੀਆਂ ਗੱਲਾਂ ਹੁੰਦੀਆਂ ਰਹਿੰਦੀਆਂ। ਕੋਈ ਵਾਰੀ ਕੋਈ ਦੁਕਾਨਦਾਰ ਹੁੰਦਾ ਵੀ ਉਹਦਾ ਕਿਉਂਕਿ ਕਾਰੋਬਾਰ ਆ ਜਿਹੜਾ ਉਹ ਕਰੋਨਾ ਤੋਂ ਬਾਅਦ ਸਾਡਾ ਘਟਿਆ ਟੁੱਟਿਆ। ਸਾਡੇ ਕਈ ਦੁਕਾਨਦਾਰ ਇਹੋ ਜਿਹੇ ਪੰਜਾਹ ਪਰਸੈਂਟ ਤੋਂ ਉੱਤੇ ਜਿਹੜੇ ਫਾਈਨੈਂਸ ਦੇ ਚੱਲ ਰਹੇ ਆ ਵੀ ਤੁਹਾਡੇ ਤੋਂ ਕਰਜ਼ਾ ਲੈ ਕੇ ਅਸੀਂ ਦੁਕਾਨਦਾਰੀਆਂ ਕਰ ਰਹੇ ਹਾਂ। ਹੋ ਸਕਦਾ ਕਿਸੇ ਬੰਦੇ ਨੇ ਗੱਲ ਕਹਿਤੀ ਹੋਵੇ, ਪਰ ਮੈਨੂੰ ਨਹੀਂ ਲੱਗਦਾ ਵੀ ਨੜਿਨਵੇਂ ਪਰਸੈਂਟ ਸਾਡਾ ਦੁਕਾਨਦਾਰ ਕਿਸੇ ਵੀ ਧਰਨੇ ਦਾ ਵਿਰੋਧ ਕਰਦਾ। ਕੋਈ ਵੀ ਬੰਦਾ ਆ ਕੇ ਧਰਨਾ ਲਾ ਲੇ, ਅਸੀਂ ਉਸ ਧਰਨੇ ਦੇ ਵਿੱਚ ਹੁੰਦੇ ਆ, ਮੇਰੇ ਵੀਰ ਹੋਰ ਦੁਕਾਨਦਾਰ ਵੀ ਹੁੰਦੇ ਆ। ਇਸ ਕਰਕੇ ਬਹੁਤਾ ਇਹ ਸੋਚਣ ਵਾਲੀਆਂ ਗੱਲਾਂ ਨਹੀਂ। ਕਾਰਨ ਹੈ ਅਸੀਂ ਸਾਰੇ ਇੱਕ ਹੈ, ਨਹੁੰ ਮਾਸ ਦਾ ਰਿਸ਼ਤਾ ਹੈ। ਤੁਸੀਂ ਵੀ ਸਾਡੇ ਹੋ, ਅਸੀਂ ਵੀ ਤੁਹਾਡੇ ਹੈ। ਕਿਸਾਨ ਵੀ ਸਾਡਾ, ਮਜ਼ਦੂਰ ਵੀ ਸਾਡਾ ਤੇ ਦੁਕਾਨਦਾਰ ਵੀ ਸਾਡਾ। ਇਸ ਕਰਕੇ ਮੈਂ ਬੇਨਤੀ ਕਰਦਾ ਵੀ ਇਹ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਚੱਲਦੀਆਂ ਰਹਿੰਦੀਆਂ, ਪਰ ਅਸੀਂ ਕਦੇ ਵੀ ਕਿਸੇ ਵੀ ਇਨਸਾਨ ਨਾਲ ਧੱਕਾ ਹੋਵੇ, ਕਿਸਾਨ ਦੀ ਗੱਲ ਨਹੀਂ, ਕਿਸੇ ਨਾਲ ਵੀ ਧੱਕਾ ਹੁੰਦਾ ਹੋਵੇ, ਸਾਨੂੰ ਪਤਾ ਲੱਗ ਜੇ ਵੀ ਨੜਿਨਵੇਂ ਪਰਸੈਂਟ ਬੰਦੇ ਨਾਲ ਧੱਕਾ ਹੁੰਦਾ, ਅਸੀਂ ਉਹ ਧਰਨੇ ਦੇ ਵਿੱਚ ਹੋਵਾਂਗੇ। ਅਸੀਂ ਹਰੇਕ ਬੰਦੇ ਦੀ ਮਦਦ ਕੀਤੀ ਹੈ ਤੇ ਕਰਦੇ ਰਵਾਂਗੇ। ਸੱਚ ਤੋਂ ਅਸੀਂ ਪਰੇ ਨਹੀਂ ਹੋ ਸਕਦੇ। ਇਹ ਕਾਲਾ ਸ਼ਰਮਾ ਤੁਹਾਨੂੰ ਵਿਸ਼ਵਾਸ ਦਿਵਾਉਂਦਾ, ਇੰਨੀਆਂ ਹਾਜ਼ਰੀਆਂ ਲਾਉਂਦਾ ਕਾਲਾ ਸ਼ਰਮਾ ਜੈਤੋ ਖਿਮਾ ਦਾ ਜਾਜਕ ਹੈ।
ਕਾਲਾ ਜੀ, ਬਹੁਤ ਬਹੁਤ ਧੰਨਵਾਦ।
ਮਿਹਰਬਾਨੀ ਜੀ।
ਜੁੜੇ ਰਹੋ daily desk tv ਦੇ ਨਾਲ, ਬਹੁਤ ਬਹੁਤ ਧੰਨਵਾਦ।